ਆਪਾਂ ਜਿਸ electronics ਦੀ ਦੁਕਾਨ ਦੇ ਬਾਹਰ ਖੜੇ ਆ, ਤੁਹਾਨੂੰ ਪਤਾ ਇਹ exchange offer ਕਿੰਨੇ ਦੀ ਦੇ ਰਿਹਾ?
ਹਾਂਜੀ। ਕਿੰਨੇ ਦੀ ਭਾਜੀ?
ਤੁਸੀਂ ਜਿੱਤੋਂ ਸੁਣਿਆ ਉਹ ਕਹਿ ਰਹੇ ਸੀ ਦੋ, ਇਹ ਨਾ ਤਿੰਨ ਨਾ ਚਾਰ, ਇਹ ਸਿੱਧੀ ਪੰਜ ਹਜ਼ਾਰ ਦੀ exchange offer ਦੇ ਰਿਹਾ।
ਦੋ ਹਜ਼ਾਰ ਦੀ। ਹਾਂਜੀ। ਹੈਂ ਭਾਜੀ, ਸੱਚੀ ਭਾਜੀ, ਮਜ਼ਾਕ ਤੇ ਨਹੀਂ ਕਰਦੇ?
ਹਾਂਜੀ, ਨਿਕਲ ਗਈ ਨਾ ਹੈ? ਨਹੀਂ ਨਹੀਂ, ਦੇਖੋ ਅਸੀਂ ਤਾਂ ਹੀ ਐਡ ਕਰਨ ਆਏ ਆ।
ਸੱਚੀ ਦੱਸੋ ਜੀ। ਪੰਜ ਹਜ਼ਾਰ ਦੀ exchange offer ਲੁੱਟ ਲਓ ਓਏ, ਪੰਜ ਹਜ਼ਾਰ ਦੀ exchange offer ਲੁੱਟ ਲਓ।
ਐਦਾਂ ਨਹੀਂ, ਐਦਾਂ ਪੰਜ ਹਜ਼ਾਰ ਦੀ exchange offer ਲੁੱਟ ਲਓ ਓਏ। ਅਸੀਂ ਬੱਤੀ, ਤੁਹਾਡੀ ਸਾਡੀ ਦੋਨਾਂ ਦੀ ਨਾਲ ਰਲ ਕੇ ਬੱਤੀ ਚਮਕੀ ਪਈ ਆ, ਇਨਾਮ ਤੁਸੀਂ ਇਕੱਤੀ ਰੱਖਦੇ,
ਬੱਤੀ ਜਾਵਾਂ ਇਕੱਤੀ ਰੱਖ ਦੇ,
ਬੱਤੀ ਕਰ ਦੋ
ਬੱਤੀ ਕਰ ਦਾਂਗੇ, ਕੋਈ ਚੱਕਰ ਨਹੀਂ। ਬੱਤੀ ਇਨਾਮ ਹੋ ਜਾਏਗਾ ਜੀ, ਇੱਕ ਇਨਾਮ ਹੋਰ ਕੱਢ ਦਾਂਗੇ ਆਪਾਂ,
ਜੀ, ਸ਼ਗਨ ਬੱਤੀਆਂ ਦਾ ਕਰਤਾ। ਲਓ ਜੀ ਸੌਰਵ ਜੀ, ਆ ਵੀ ਸੁਣਨ ਵਾਲੀ ਚੀਜ਼ ਹੈ, ਸਮਝਣ ਵਾਲੀ ਚੀਜ਼ ਹੈ, ਦੇਖਣ ਵਾਲੀ ਚੀਜ਼ ਹੈ। ਚਾਰ ਪਹਿਲੇ ਸਕੂਟੀਆਂ ਦੇ ਨਾਮ ਤੇ ਹੈਗੇ ਹੀ ਆ, ਹੁਣ ਇਨਾਮ ਟੋਟਲ ਇਕੱਤੀ ਨਹੀਂ ਬੱਤੀ ਹੋਣਗੇ।
ਬੱਤੀ ਹੋਣਗੇ। ਅਸਲ ਦੇ ਵਿੱਚ ਇੱਕ ਤਾਂ ਪੰਜ ਹਜ਼ਾਰ ਰੁਪਏ ਦਾ cooler ਦੇ ਐਕਸਚੇਂਜ ਚੱਲਦਾ ਪਿਆ ਵਾ, ਤੇ ਪਲੱਸ ਕਈ ਕੂਲਰਾਂ ਤੇ ਕਾਫੀ ਰੇਟ ਡਾਊਨ ਆ, ਕਈਆਂ ਨੇ ਐਕਸਚੇਂਜ ਨਹੀਂ ਲੈਣੀ ਹੁੰਦੀ, ਕਈ ਮਾਡਲ ਦੂਏ ਨੇ।
ਹੂੰ ਅੱਛਾ, ਕੂਲਰਾਂ ਤੇ ਵੀ ਪੰਜ ਹਜ਼ਾਰ ਡਿਸਕਾਊਂਟ ਹੈ, ਆਫਰ।
ਪੰਜ ਹਜ਼ਾਰ ਦਾ ਦੂਆ ਵਾ ਆਫਰ ਆ ਐਕਸਚੇਂਜ ਵਾਲਾ, ਤੇ ਪਲੱਸ ਕਈਆਂ ਦਾ ਰੇਟ ਜਿਹੜਾ ਆਪਾਂ ਮਾਰਕੀਟ ਦੀ ਗੱਲ ਕਰੀਏ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਆਪਣੇ ਕੋਲ ਡਾਊਨ ਦੀ ਆ।
ਓਕੇ,
ਏਸੀ ਤੇ ਦਵਾਂਗੇ ਚਾਰ ਹਜ਼ਾਰ ਰੁਪਏ ਦੀ ਆਫਰ, ਕੋਈ ਵੀ ਐਕਸਚੇਂਜ ਕਰਾ ਲੇ, ਇਹ ਤਾਂ ਹੋਊਗੀ ਹੋਊਗੀ, ਤੇ ਪਲੱਸ ਈ ਐਮ I ਦੀ ਹੋਊਗੀ।
ਏਸੀ ਤੇ ਮੈਂ ਸੁਣਿਆ ਕਿਸੇ ਕਿਸੇ ਏਸੀ ਤੇ ਪੰਜ ਹਜ਼ਾਰ ਦੀ ਆਫਰ ਵੀ ਆ।
ਕਈ ਕਈ ਮਾਡਲਾਂ ਤੇ ਮਿਲੂਗੀ, ਸਾਰਿਆਂ ਤੇ ਨਹੀਂ ਮਿਲੂਗੀ।
ਚਲੋ,
ਰੈਫਰੀਜਰੇਟਰ ਲੱਗੀ ਹੋਈ, ਕਾਫੀ ਰੇਂਜ ਲੱਗੀ ਹੋਈ, ਤੁਸੀਂ ਦਿਖਾ ਸਕਦੇ ਆ, ਉੱਥੇ ਤੱਕ ਰੇਂਜ ਲੱਗੀ ਹੋਈ ਆ। ਇੱਧਰ ਕਾਫੀ ਮਾਡਲ ਨਿਊ ਲੱਗੇ।
washing machines ਵੀ, ਰੈਫਰੀਜਰੇਟਰਸ ਤੇ ਕੀ ਆਫਰ ਹੈ?
ਰੈਫਰੀਜਰੇਟਰ ਤੇ ਆਪਾਂ ਤਿੰਨ ਹਜ਼ਾਰ ਰੁਪਏ ਦੀ ਪੁਰਾਣੀ ਕੱਟ ਲਾਂਗੇ, ਜਿੱਦਾਂ ਦੀ ਮਰਜ਼ੀ ਹੋਵੇ, ਟੁੱਟੀ ਹੋਵੇ।
ਬਾਜ਼ਾਰ 'ਚ ਕਿੰਨੇ ਦੀ ਕੱਟਦੇ ਆ?
ਉਹ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੀ ਕੱਟ ਰਹੇ ਆ, ਆਪਾਂ ਤਿੰਨ ਹਜ਼ਾਰ ਦੀ ਕੱਟਦੇ ਆ। ਟ੍ਰੈਂਡ ਆਪਣੇ ਤੋਂ ਹੀ ਚੱਲਿਆ ਵਾ।
ਨਾਲ L E D free ਕਹਿੰਦੇ ਸੀਗੇ ਪਹਿਲੇ, ਉਹ ਤਾਂ ਆਫਰ ਦਿਖਾ ਦਿਓ ਜੀ।
ਉਹ ਤਾਂ ਦਿਖਾਓ।
ਉਹ ਲੋ ਜੀ ਲੋ, ਦੇਖੋ ਓਨੀਡਾ ਕੰਪਨੀ ਦਾ ਏਸੀ ਆ, ਪਲੱਸ ਹੈਵੀ ਡਿਊਟੀ ਏਸੀ ਆ, ਜਿਹਦੀ ਗਾਰੰਟੀ ਹੈ ਕਿ ਦੋ ਸਾਲ ਦੋ ਸਾਲ ਕੰਪਲੀਟ ਹੋਣੀ, ਪੰਜ ਸਾਲ ਪੀਸੀਬੀ ਦੀ ਹੋਣੀ, ਦਸ ਸਾਲ ਕੰਪਰੈਸਰ ਦੀ ਹੋਣੀ ਆ।
ਵੈਰੀ ਗੁੱਡ। ਹੂੰ
ਕਿੰਨੇ ਦਾ ਦਵਾਂਗੇ? ਪੈਂਤੀ ਹਜ਼ਾਰ ਰੁਪਏ ਦਾ ਏਸੀ ਦਵਾਂਗੇ, ਪਲੱਸ ਨਾਲ ਬੱਤੀ ਇੰਚੀ ਐਲ ਈ ਡੀ ਦਵਾਂਗੇ। ਸਿੰਪਲ ਐਲ ਈ ਡੀ ਨਹੀਂ ਦੇਣੀ, ਸਮਾਰਟ ਐਲ ਈ ਡੀ ਦੇਣੀ ਆ। ਐਲ ਈ ਡੀ ਤਾਂ ਦੇਣੀ ਦੇਣੀ ਆ ਨਾਲ, ਤੇ ਪਲੱਸ ਲੱਕੀ ਡਰਾ ਕੂਪਨ ਵੀ ਦੇਣਾ, ਜਿਹਦੇ ਨਾਲ ਚਾਰ ਚਾਰ ਸਕੂਟਰੀਆਂ ਨਿਕਲਣੀਆਂ ਤੇ ਇਕੱਤੀ ਇਨਾਮ ਨਿਕਲਣੇ ਆ। ਇਹ ਬੱਤੀ ਇੱਕ ਸਾਡੇ ਵੱਡੇ ਵੀਰ ਨੇ ਕਿਹਾ ਵਾ, ਤੇ ਇੱਕ ਇਨਾਮ ਹੋਰ ਵੱਖਰਾ ਦਵਾਂਗੇ।
ਇਕੱਤੀ ਨਹੀਂ ਬੱਤੀ।
ਈ ਐਮ I ਹਰ ਇੱਕ ਚੀਜ਼ ਤੇ ਹੋ ਜੂਗੇ, cooler ਤੇ, ਏਸੀ ਤੇ, fridge ਤੇ, ਐਲ ਈ ਡੀ ਤੇ, ਹਰ ਇੱਕ ਚੀਜ਼ ਤੇ ਈ ਐਮ I ਹੋ ਜੂਗੀ। ਕ੍ਰੈਡਿਟ ਕਾਰਡ ਤੇ ਹੋ ਜੂਗੀ, ਬਜਾਜ ਕਾਰਡ ਤੇ ਹੋ ਜੂਗੀ, ਹਰ ਇੱਕ ਕਾਰਡ ਤੇ ਹੋ ਜੂਗੀ।
ਆਸਾਨ ਕਿਸ਼ਤਾਂ ਕਿ ਮਹਿੰਗੀਆਂ?
ਆਸਾਨ ਕਿਸ਼ਤਾਂ ਤੇ ਹੋਊਗੀ ਤੇ ਬਹੁਤ ਹੀ ਘੱਟ ਇੰਟਰਸਟ ਤੇ ਹੋਊਗੀ, ਨਾ ਮਾਤਰ ਹੀ ਪਊਗਾ।
ਹੂੰ ਹੂੰ ਬਾਕੀਆਂ ਨੂੰ ਕੀ ਕਹੋਗੇ?
ਤੇ ਅੱਗੇ ਬਾਕੀਆਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਵੀ ਇੱਥੇ ਵਿਜ਼ਿਟ ਕਰੋ ਵੀ ਆਓ, ਵਧੀਆ ਆ ਭਾਜੀ ਹੁਣਾਂ ਦਾ, ਸਹੀ ਗੱਲ।
ਭਰੋਸਾ ਕਰ ਸਕਦੇ ਆ?
ਹਾਂਜੀ ਹਾਂਜੀ, ਪੂਰਾ ਜੀ।
ਅੱਛਾ, ਗਿਫਟ ਦੇ ਦਿਓ ਫਿਰ ਤੁਸੀਂ ਇਹਨਾਂ ਨੂੰ।
ਹਾਂਜੀ।
ਅੱਜ ਇਹਨਾਂ ਨੇ ਸਮਾਨ ਕੀ ਲਿਆ?
ਗਿਫਟ ਲਓ, ਸਮਾਨ ਇਹਨਾਂ ਨੇ cooler ਲਿਆ ਬਾਈ ਉਹਨਾਂ ਨੇ, ਤੇ ਇੱਕ ਨਾਲ ਲੱਕੀ ਡਰਾ ਵਾਲੀ ਪਰਚੀ ਦੀ ਦਿੱਤੀ ਆ, ਜਿਹੜੀ ਆਪਾਂ ਨੇ ਚਾਰ ਚਾਰ ਸਕੂਟਰੀਆਂ ਵਾਲੀ ਆ।
cooler ਲਿਆ ਜੀ। ਹਾਂਜੀ।
ਤੇ ਰੇਟ ਵਗੈਰਾ ਕਿੱਦਾਂ, ਜੈਨੂਅਨ ਲੱਗਿਆ?
ਹਾਂਜੀ ਹਾਂਜੀ, ਵਧੀਆ ਐਨ ਭਾਜੀ।
ਵਧੀਆ ਡੀਲਿੰਗ ਵਗੈਰਾ ਭਾਜੀ ਬਾਈ।
ਹਾਂਜੀ ਹਾਂਜੀ ਹਾਂਜੀ, ਭਾਜੀ ਹੁਣਾਂ ਦੀ ਵੀਡੀਓ ਦੇਖਦੇ ਹਾਂ ਅਸੀਂ ਅਤੇ ਲਾਈਕ ਕਰਦੇ ਹਾਂ ਜੀ।
ਤੇ
ਬਾਕੀ ਸਾਰੇ ਮੈਂ ਕਹਿੰਦਾ ਤੇ ਦੇਖਣ ਸਾਰੇ, ਲਾਈਕ ਕਰੇ ਭਾਈ ਉਹਨਾਂ ਨੂੰ ਵੀ।
ਕਰ ਚੁੱਕੇ ਹਾਂ
ਕਮ ਸੇ ਕਮ ਦੋ ਚਾਰ ਵਜੇ ਤੱਕ ਆਪਾਂ ਕਰ ਚੁੱਕੇ ਹਾਂ ਜੀ। ਪਹਿਲਾਂ fridge ਲਈ ਸੀਗੀ, ਉਸ ਤੋਂ ਬਾਅਦ cooler ਲਿਆ ਅਤੇ ਦਾਤਾ ਦੀ ਕਿਰਪਾ ਨਾਲ ਹੁਣ ਆਪਾਂ ਐਲ ਸੀ ਐਲ ਸੀ ਡੀ ਚੱਕਣ ਦੀ ਕੋਸ਼ਿਸ਼ ਕਰ ਰਹੇ।
ਦੋ ਚਾਰ। ਹੂੰ ਹੂੰ ਮਹਾਰਾਜ ਅੱਧੀ ਕਿਰਪਾ ਕਰਨ, ਹੌਲੀ ਹੌਲੀ ਵੱਧਦੇ ਰਹੋ।
ਹਾਂਜੀ ਹਾਂਜੀ
ਅੱਛਾ ਭਾਜੀ, ਇੱਕ ਸਵਾਲ ਬਹੁਤ ਜ਼ਰੂਰੀ ਹੈ, ਮੈਂ ਪੁੱਛਣਾ ਸਵਾਲ, ਇਹਨਾਂ ਦਾ ਸੁਭਾਅ ਸਮਾਨ ਵੇਚਣ ਤੋਂ ਪਹਿਲਾਂ ਤੇ ਬਾਅਦ ਚ ਬਦਲਦਾ ਤਾਂ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਭਾਜੀ, ਜੋ ਕਹਿੰਦੇ ਉਹੀ ਕਰਦੇ ਆ ਜੀ ਇਹ, ਬਿਲਕੁਲ ਸਹੀ ਹੈ ਜੀ ਇਹ।
ਇਹ ਕਰਦੇ ਆ। ਮਤਲਬ ਦੇਖੋ, ਤੁਹਾਡੀ ਗੱਲ ਦਾ ਪ੍ਰਭਾਵ ਲੋਕਾਂ ਤੱਕ ਜਾਣਾ, ਸਾਡੇ ਪਰਿਵਾਰਕ ਮੈਂਬਰਾਂ ਤੱਕ ਜਾਣਾ। ਆਪਾਂ ਸੱਚ ਦੱਸਣਾ, ਜੇ ਕਿਤੇ ਕੰਨ ਖਿੱਚਣ ਵਾਲੀ ਗੱਲ ਆ ਤਾਂ ਉਹ ਵੀ ਦੱਸ ਦੇਣੀ ਆ, ਜੇ ਚੰਗੀ ਗੱਲ ਹੈ ਤਾਂ ਸ਼ਾਬਾਸ਼ੀ ਦੇ ਦੇਣੀ ਆ।
ਨਹੀਂ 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 ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ, ਹਾਂ, ਇੱਦਾਂ ਨਹੀਂ। ਜਿੰਨੀਆਂ ਜਿੰਨੀਆਂ ਵੀ ਐਡਾਂ ਆਉਂਦੀਆਂ ਨਾ ਜੀ ਆਪਣੇ ਮੋਬਾਈਲ 'ਤੇ ਜਾਂ ਵੀਡੀਓ ਇੱਦਾਂ ਆਉਂਦੀਆਂ ਨਾ, ਆਪਾਂ ਦੇਖੀਦਾ ਆ ਔਰ ਜੋ ਕਹਿੰਦੇ ਨੇ ਉਹ ਕਰਦੇ ਆ ਇਹ।
ਕਰ ਜੇ ਗਰਮੀ ਦੇ ਸੀਜ਼ਨ ਵਿੱਚ ਤੁਹਾਡੇ ਤੇ ਵੀ ਪੈ ਰਹੀ ਹੈ ਗਰਮੀ ਦੀ ਮਾਰ, ਤਾਂ ਠੰਡੀ ਠੰਡੀ cooler ਦੀ ਹਵਾ ਲੈਣ ਲਈ ਹੋ ਜੋ ਤਿਆਰ। Sourav Electronics ਦੇ ਆ ਕੇ ਤੁਸੀਂ ਠੰਡਾ ਠੰਡਾ ਕਰੋਗੇ ਫੀਲ। ਸੋਲਿਡ ਬੰਦਾ ਹੈ, ਸੋਲਿਡ ਹੀ ਦਿੰਦਾ ਹੈ ਡੀਲ।
ਰੁਕੀ ਰੁਕੀ ਰੁਕੀ, ਪੀਬੀ ਬੱਤੀ ਵਾਲੇ ਭਾਈ ਖੜੇ, ਇਹਨਾਂ ਦੀ ਸਲਾਹ ਲੈ ਲਈਏ।
ਕਿ Sourav Electronics ਨਾਮ ਹੀ ਹੈ ਕਾਫੀ, ਬਾਕੀ ਲੋਕਾਂ ਤੋਂ ਮੰਗ ਲਓ ਮਾਫੀ ਜੀ, ਮੰਗ ਲਓ ਮਾਫੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਭਾਜੀ ਬ੍ਰਦਰ, ਇੱਕ ਮਿੰਟ, ਵੀਡੀਓ ਬਣ ਰਹੀ ਹੈ ਜੀ, ਇੱਕ ਮਿੰਟ ਪਲੀਜ਼, ਦੋ ਮਿੰਟ ਦੇ ਦਿਓ, ਵੀਡੀਓ ਬਣ ਰਹੀ ਹੈ।
ਭਾਈ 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 ਭਾਈ, ਇੱਕ ਸਲਾਹ ਦੇ ਦੇ। ਕੋਈ ਗੱਲ ਨਹੀਂ ਭਾਜੀ, ਸਲਾਹ ਦੇ ਦੇ, ਇੱਕ ਛੋਟੀ ਜਿਹੀ ਸਲਾਹ ਦੇ ਦੇ, ਛੋਟੀ ਜਿਹੀ ਸਲਾਹ, ਛੋਟੀ ਜਿਹੀ ਸਲਾਹ ਜੀ। ਚੱਲਦੀ ਵੀਡੀਓ, ਹਾਂਜੀ, ਵੀਡੀਓ 'ਚ ਹੀ ਸਲਾਹ ਦੇ ਦੇ।
ਚਲੋ ਵੀਡੀਓ 'ਚ ਸਲਾਹ ਦੇਣੀ ਤੁਹਾਨੂੰ, ਚਲੋ ਚੱਲਦੀ ਵੀਡੀਓ 'ਚ ਤੁਹਾਨੂੰ ਸਲਾਹ ਦੇ ਦਿੰਦੇ, ਪੁੱਛੋ ਕੀ ਪੁੱਛੋ।
ਹਾਂਜੀ, ਸਲਾਹ ਲੈਣੀ ਸੀ ਇੱਕ ਤੁਹਾਡੇ ਕੋਲ। ਤੁਸੀਂ ਸ਼ੋਅਰੂਮਾਂ 'ਚ ਘੁੰਮਦੇ ਰਹਿੰਦੇ ਹੋ, ਐਡਾਂ ਕਰਦੇ ਰਹਿੰਦੇ ਹੋ। ਸਲਾਹ ਮੈਂ ਇਹ ਲੈਣੀ ਸੀ ਕਿ ਤੁਹਾਡੇ ਕੋਲ ਵੀ ਅੱਜ ਮੈਨੂੰ ਇੱਕ ਕੁੜੀ ਦਾ ਫੋਨ ਆਇਆ।
ਕੁੜੀ ਦਾ ਫੋਨ ਹੈ। ਹੂੰ
ਹਾਂਜੀ, ਤੇ ਉਹ ਪੁਰਾਣਾ ਏਸੀ ਦੋ ਹਜ਼ਾਰ 'ਚ ਰੱਖ ਰਹੀ ਹੈ ਜੀ।
ਹੂੰ ਹੂੰ
ਹੁਣ ਤੁਸੀਂ ਐਡਾਂ ਕਰਦੇ ਰਹਿੰਦੇ ਹੋ, ਘੁੰਮਦੇ ਰਹਿੰਦੇ ਹੋ, ਚਲੋ ਮੈਂ ਸੋਚਿਆ ਵੀ ਤੁਹਾਡੇ ਕੋਲ ਸਲਾਹ ਲੈ ਲਵਾਂ ਜੀ। ਤੁਸੀਂ ਹਾਂਜੀ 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 ਹਾਂਜੀ, ਉਹ ਤੁਹਾਨੂੰ ਦੇਖ ਕੇ ਆਪਾਂ ਬ੍ਰੇਕ ਮਾਰੀ ਵੀ ਆਪਾਂ ਸਲਾਹ ਲੈ ਲਈਏ ਕੋਈ ਜੀ।
ਅੱਛਾ, ਤਾਂ ਹੀ ਇੰਨੀ ਜ਼ੋਰ ਦੀ ਬ੍ਰੇਕ ਮਾਰ ਕੇ ਰੁਕੇ ਆ। ਹੂੰ ਦੇਖੋ ਭਾਜੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਮੰਜ਼ਿਲ ਤੇ ਪਹੁੰਚ ਕੇ ਰਾਹ ਪੁੱਛੀ ਜਾਂਦੇ ਆ। ਮਤਲਬ ਮੈਂ ਤੁਹਾਡੀ ਗੱਲ ਨੂੰ ਇਹ ਸਮਝ ਗਿਆ, ਤੁਸੀਂ ਪੁੱਛਣਾ ਚਾਹੁੰਦੇ ਹੋ ਕਿ exchange offer ਲੱਗੀ ਆ, ਕੋਈ ਤੁਹਾਨੂੰ ਦੋ ਹਜ਼ਾਰ ਦਾ ਬੈਨੀਫਿਟ ਦੇ ਰਿਹਾ, ਤੁਸੀਂ ਕੀ ਕਰੋ।
ਹਾਂਜੀ ਜੀ
ਦੇਖੋ ਭਾਜੀ, ਉਹ ਕੁੜੀ ਨੇ ਕਿਹਾ ਕਿਸ ਬਿਹਾਫ ਤੇ ਕਿਹਾ ਮੈਨੂੰ ਨਹੀਂ ਪਤਾ, ਲੇਕਿਨ ਆਪਾਂ ਜਿਸ electronics ਦੀ ਦੁਕਾਨ ਦੇ ਬਾਹਰ ਖੜੇ ਆ, ਤੁਹਾਨੂੰ ਪਤਾ ਇਹ exchange offer ਕਿੰਨੇ ਦੀ ਦੇ ਰਿਹਾ?
ਹਾਂਜੀ ਹਾਂਜੀ। ਕਿੰਨੇ ਦੀ ਭਾਜੀ?
ਤੁਸੀਂ ਜਿੱਥੋਂ ਸੁਣਿਆ ਉਹ ਕਹਿ ਰਹੇ ਸੀ ਦੋ, ਇਹ ਨਾ ਤਿੰਨ ਨਾ ਚਾਰ, ਇਹ ਸਿੱਧੀ ਪੰਜ ਹਜ਼ਾਰ ਦੀ exchange offer ਦੇ ਰਿਹਾ।
ਦੋ ਹਜ਼ਾਰ ਦੀ? ਹਾਂਜੀ। ਹੈਂ ਭਾਜੀ?
ਹਾਂਜੀ, ਨਿਕਲ ਗਈ ਨਾ ਹੈ?
ਸੱਚੀ ਭਾਜੀ? ਮਜ਼ਾਕ ਤੇ ਨਹੀਂ ਕਰਦੇ?
ਨਹੀਂ ਨਹੀਂ, ਦੇਖੋ ਅਸੀਂ ਤਾਂ ਹੀ ਐਡ ਕਰਨ ਆਏ ਆ।
ਸੱਚੀ ਦੱਸੋ ਜੀ।
ਦੇਖੋ ਬਾਜ਼ਾਰ 'ਚ ਸ਼ਾਇਦ ਤੁਹਾਨੂੰ ਇੱਧਰ ਉੱਧਰ ਜਿੱਧਰ ਕਿੱਧਰ ਦੋ ਹਜ਼ਾਰ ਦੀ exchange offer ਮਿਲ ਰਹੀ ਹੋਵੇ, ਲੇਕਿਨ Sourav Electronics ਵਾਲੇ ਦੀ ਕੋਈ ਰੀਸ ਨਹੀਂ।
ਹਾਂਜੀ ਹਾਂਜੀ ਹਾਂਜੀ
ਇਹ ਪੁਰਾਣਾ ਏਸੀ ਪੰਜ ਹਜ਼ਾਰ ਰੁਪਏ 'ਚ ਕੱਟਦਾ ਤੇ ਤੁਸੀਂ ਇੱਥੇ ਆ ਕੇ ਆਪਣਾ ਬ੍ਰਦਰ, ਆਪਾਂ ਅੰਦਰ ਜਾ ਕੇ ਤੁਹਾਨੂੰ ਕੱਲੀ ਕੱਲੀ ਗੱਲ ਦੱਸ ਦੇਣੀ ਆ।
ਹਾਂਜੀ। ਨਹੀਂ ਭਾਈ, ਮਜ਼ਾਕ ਤੇ ਨਹੀਂ ਕਰਦੇ?
ਹੋਰ ਸੁਣ ਲਓ, cooler ਆਲੇ ਦੁਆਲੇ ਤੁਸੀਂ ਪਤਾ ਕਰਿਓ ਕਿੰਨੇ 'ਚ ਮਿਲਦਾ,
ਹਾਂਜੀ। ਭਾਈ cooler ਇਹੀ ਹਜ਼ਾਰ ਦੋ ਹਜ਼ਾਰ ਚ ਰੱਖ ਰਹੇ ਜੀ।
ਨਹੀਂ ਰੱਖਦੇ ਨਹੀਂ, ਨਵਾਂ ਕਿੰਨੇ ਦਾ ਮਿਲਦਾ,
ਨਵਾਂ ਮਿਲ ਜਾਂਦਾ ਜੀ ਬਾ ਪੰਦਰਾਂ ਹਜ਼ਾਰ ਦਾ ਲਾਉਂਦੇ, ਕੋਈ ਸੋਲਾਂ ਹਜ਼ਾਰ ਦਾ ਲਾਉਂਦੇ, ਕੋਈ ਹੋਰ ਸਸਤੇ ਕਿੰਨੇ ਦਾ ਆ ਜਾਂਦੇ?
ਕੁਛ ਹੋਰ ਸਸਤੇ ਵੀ।
ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ ਦੇ ਆ ਜਾਂਦੇ।
ਇੱਥੇ ਸਭ ਤੋਂ ਸਸਤਾ ਜਿਹੜਾ ਰੇਟ ਆ, ਘੱਟ ਤੋਂ ਘੱਟ ਰੇਟ, ਮਤਲਬ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ, ਸਿਰਫ ਅਠਾਹਠ ਸੌ ਰੁਪਏ 'ਚ cooler ਦੇ ਰਹੇ ਆ।
ਹਾਂਜੀ ਹਾਂਜੀ। ਸੱਚੀ ਭਾਜੀ?
ਹਾਂਜੀ, ਔਰ ਇੱਕ ਹੋਰ, ਉਹ ਆਪਾਂ ਅੰਦਰ ਚੱਲ ਕੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦੇਣੀ।
ਭਾਈ ਮਜ਼ਾਕ ਤੇ ਨਹੀਂ ਕਰਦੇ?
ਇੱਕ ਹੋਰ ਗੱਲ ਸੁਣ ਲਓ,
ਭਾਈ ਐਲ ਸੀ ਡੀਆਂ ਤੇ ਵੀ ਦੱਸੋ ਜੀ, ਐਲ ਸੀ ਡੀਆਂ ਤੇ ਕੋਈ ਆਫਰ ਹੈਗਾ ਸੀ?
ਤੁਸੀਂ ਏਸੀ ਲੈਣਾ, ਥ੍ਰੀ ਸਟਾਰ ਏਸੀ,
ਏਸੀ ਵੀ ਲੈਣਾ ਜੀ। ਹਾਂਜੀ, ਹੁਣ ਤੁਹਾਡੀ ਮੈਂ ਏਸੀ ਦੀ ਐਡ ਸੁਣੀ, ਫਿਰ ਮੈਂ ਕੂਲਰਾਂ ਦੀ ਸੁਣੀ, ਹੁਣ ਮੇਰਾ ਵਿਚਾਰ ਬਣ ਗਿਆ ਵੀ ਮੈਂ ਐਲ ਈ ਡੀ ਵੀ ਦੇਖਾਂ ਜੀ।
ਹਾਂ, ਮੈਂ ਤੁਹਾਨੂੰ ਉਹੀ ਕਹਿਣਾ ਕਿ ਤੁਹਾਨੂੰ ਤਿੰਨ ਸਟਾਰ Ac ਦੇ ਦੇਣਾ, ਨਾਲ L E D free ਦੇ ਦੇਣੀ ਹੈ।
ਹਾਂਜੀ। ਹਾਂਜੀ। ਸੱਚੀ ਭਾਜੀ?
ਬਣ ਗਈ ਗੱਲ। ਤੇ ਹੁਣ ਕੋਠੇ ਚੜ੍ਹ ਕੇ ਰੌਲਾ ਪਾਉਂਗੇ ਕਿ ਸੌਰਵ ਦੇ ਰਿਹਾ ਪੰਜ ਹਜ਼ਾਰ ਦੀ exchange offer.
ਹਾਂਜੀ ਹਾਂਜੀ, ਪੱਕਾ ਜੀ। ਨਾ ਜ਼ਰੂਰ ਭਾਜੀ। Lahore ਭਾਜੀ।
Old is gold but Saurav offer is bold. ਕੋਠੇ ਚੜ੍ਹ ਕੇ ਰੌਲਾ ਪਾਓ, ਫੇਰ ਤੁਹਾਨੂੰ ਅੰਦਰ ਲੈ ਕੇ ਚੱਲਦਾ।
ਹਾਂਜੀ ਭਾਜੀ। ਪੰਜ ਹਜ਼ਾਰ ਦੀ exchange offer ਲੁੱਟ ਲਓ ਓਏ, ਪੰਜ ਹਜ਼ਾਰ ਦੀ exchange offer ਲੁੱਟ ਲਓ।
ਐਦਾਂ ਨਹੀਂ, ਐਦਾਂ ਪੰਜ ਹਜ਼ਾਰ ਦੀ exchange offer ਲੁੱਟ ਲਓ ਓਏ। ਚਲੋ ਬਣਦੀ ਗੱਲ ਹੈ, ਮਾਹੌਲ ਪੂਰਾ ਪੂਰਾ।
ਹਾਂਜੀ। ਲਾਹੌਰ ਪੂਰੇ। ਹਾਂਜੀ।
ਇੱਧਰ Ac ਧੜਾ ਧੜ ਉਹ ਪਰੇ ਤੱਕ ਲੱਗੇ ਆ, ਇੱਧਰ ਐਲਈਡੀਆਂ, ਆਹ ਫਰਿੱਜਾਂ, cooler ਬਹੁਤ ਪਰੇ ਤੱਕ ਪਏ ਆ।
ਹਾਂਜੀ।
ਹੁਣ ਦਿਖਾਈਏ ਆਫਰਾਂ।
ਹਾਂਜੀ ਹਾਂਜੀ ਹਾਂਜੀ।
ਚਾਰ ਸਕੂਟਰੀਆਂ ਵੀ ਜਿੱਤ ਸਕਦੇ ਤੁਸੀਂ, ਪਤਾ ਤੁਹਾਨੂੰ?
ਸੱਚੀ?
ਹਾਂ, ਹੁਣੇ ਮਿਲਾਉਂਦੇ ਸੌਰਵ ਜੀ ਨਾਲ। ਖੜੋ ਕੋਈ ਸੌਰਵ ਜੀ, ਮਿਲੋ ਜੀ।
ਹਾਂਜੀ। ਹੋਰ ਭਾਜੀ ਕਿੱਦਾਂ ਸਰ?
ਸਤਿ। ਹੋਰ ਠੀਕ?
ਵਾਹ।
ਵਧੀਆ।
ਇਹ ਭਾਜੀ ਕਹਿੰਦੇ ਕਿ ਸ਼ਹਿਰ 'ਚ ਕੋਈ ਦੋ ਹਜ਼ਾਰ ਦੀ exchange offer ਦੇ ਰਿਹਾ। ਮੈਂ ਕਿਹਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਦੋ ਵੱਧ ਹੁੰਦਾ ਕਿ ਪੰਜ, ਫਿਰ Sourav Electronics ਦੇ ਭੱਜ।
ਪੰਜ ਭਾਜੀ।
ਮਤਲਬ ਆਓ, ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ, ਦੇਖੋ ਕਿੰਨਾ ਰਸ਼ ਹੈ।
ਹਾਂਜੀ।
ਔਰ ਇਸ ਕਰਕੇ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਪੰਜ ਹਜ਼ਾਰ ਦੀ ਆਫਰ, ਨਾਲ ਦੀ ਨਾਲ ਸਭ ਤੋਂ ਸਸਤਾ cooler
ਹਾਂਜੀ।
ਸਭ ਤੋਂ ਸਸਤਾ cooler ਤੇ plus E M I, plus gift, plus ਚਾਰ ਚਾਰ ਸਕੂਟਰੀਆਂ ਜਿੱਤਣ ਦਾ ਮੌਕਾ।
ਹੈ। ਹਾਂ, ਆ ਵੀ ਜਰਾ ਧਿਆਨ ਨਾਲ ਦੇਖ ਲਓ, ਕੈਮਰੇ ਤੇ ਵੀ ਦਿਖਾ ਦੇ।
ਆਹ ਕਿਆ ਆਫਰ ਲਾਈ ਭਾਜੀ?
ਹੂੰ
ਇਹ ਚਾਰ ਚਾਰ ਸਕੂਟਰੀਆਂ ਕੱਢਣੀਆਂ, ਜਿਹੜਾ ਵੀ ਸਾਡੇ ਤੋਂ ਪੰਜ ਹਜ਼ਾਰ ਤੋਂ ਉੱਪਰ ਪਰਚੇਜ ਕਰੂਗਾ ਉਹਨਾਂ ਨੂੰ ਆਪਾਂ ਚਾਰ ਚਾਰ ਸਕੂਟਰੀਆਂ ਕੱਢਾਂਗੇ, ਇਕੱਤੀ ਇਨਾਮ।
ਹੂੰ ਅੱਛਾ ਸੌਰਵ ਜੀ, ਇੱਕ ਗੱਲ ਮੈਂ ਕਰਨੀ ਚਾਹੁੰਦਾ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ, ਭਾਜੀ ਮਾੜੇ ਸਕਰੀਨ ਤੇ ਨਜ਼ਰ ਆਉਣ ਦਿਓ। ਦੇਖੋ, ਸੌਰਵ ਇੱਕ ਟ੍ਰੈਂਡ ਸੈੱਟ ਰਿਹਾ, ਨਵੀਂ ਚੀਜ਼ ਨੂੰ ਇਹ ਲੈ ਕੇ ਆਉਂਦੇ ਆ। ਸਾਡੇ ਜ਼ਿਲ੍ਹੇ 'ਚ ਪਹਿਲੀ ਵਾਰ exchange offer ਲੈ ਕੇ ਆਏ। exchange offer ਐਦਾਂ ਫੈਲੀ ਕਿ ਸਾਰੇ ਉਸ ਪਾਸੇ ਹੋ ਗਏ।
ਉਸ ਪਾਸੇ ਹੋ ਗਏ।
ਹੁਣ ਸੌਰਵ ਜੀ ਪਹਿਲੀ ਵਾਰ ਲੈ ਕੇ ਆਏ ਆ, ਇੱਕ ਨਹੀਂ ਚਾਰ ਪਹਿਲੇ ਇਨਾਮ, ਮਤਲਬ ਚਾਰ ਜਾਣੇ ਨੂੰ ਪਹਿਲਾ ਇਨਾਮ ਕੱਢਣਾ। ਐਦਾਂ ਕਦੀ ਹੋ ਸਕਦਾ ਕਿ ਚਾਲੀ ਜਾਣਿਆਂ ਨੇ ਪੇਪਰ ਪਾਏ ਹੋਣ ਤੇ ਚਾਰ ਜਾਣੇ ਪਹਿਲੇ ਨੰਬਰ ਤੇ ਆ ਜਾਣ? ਇਹ ਪਹਿਲੀ ਵਾਰ ਹੈ ਕਿ ਚਾਰ ਪਹਿਲੇ ਆਫਰ ਨੇ, ਪਹਿਲੇ ਇਨਾਮ ਨੇ।
ਚਾਰ ਜਾਣੇ ਤੇ ਚਾ ਵੱਡੇ ਇਨਾਮ ਆ ਤੇ ਪਲੱਸ ਚਾਰ ਚਾਰ ਸਕੂਟਰੀਆਂ ਵਾ।
ਹੂੰ ਹੂੰ
ਜਿਹੜਾ ਦੀ ਪਰਚੇਜ ਕਰੂਗਾ ਨਾਲ ਲੱਕੀ ਡਰਾ ਦੀ ਪਰਚੀ ਆਪਾਂ ਨੇ ਜ਼ਰੂਰ ਦੇਣੀ ਆ, ਨਾਲੇ ਉਸੇ ਵੇਲੇ ਟੋਕਨ ਮਿਲ ਜਾਣਾ। ਪਰ ਮਿਲਣਾ ਕਿੰਨੇ ਤੇ ਆ? ਪੰਜ ਹਜ਼ਾਰ ਦੇ ਉੱਪਰ ਜਿਹੜਾ ਦੀ ਸਾਡੇ ਤੋਂ ਪਰਚੇਜ ਕਰੂਗਾ ਉਹਨਾਂ ਨੂੰ ਮਿਲਣਾ।
ਉਹ ਜੇ
ਇਹ ਇੱਕ ਗੱਲ ਹੋਰ ਦੱਸੀ ਸੀਗੀ ਭਾਈ ਨੇ ਵੀ Ac ਨਾਲ L E D free ਦਿੰਦੇ ਤੁਸੀਂ।
Ac ਦੇ ਨਾਲ L E D free ਦਿੰਨੇ ਆ। Ac ਕਿੰਨੇ ਦਾ ਦੇ ਰਹੇ ਆ ਆਪਾਂ? ਸਿਰਫ ਇਹ ਸਿਰਫ ਪੈਂਤੀ ਹਜ਼ਾਰ ਰੁਪਏ ਦਾ, ਡੇਢ ਟਨ ਦਾ। ਉਹ ਵੀ ਕੋਈ ਲੋਕਲ ਕੰਪਨੀ ਦਾ ਨਹੀਂ ਦੇ ਰਹੇ, ਓਨੀਡਾ ਕੰਪਨੀ ਦਾ ਦੇ ਰਹੇ ਆ।
ਭਾਈ ਮਜ਼ਾਕ ਤੇ ਨਹੀਂ ਕਰ ਰਹੇ?
ਨਹੀਂ ਨਹੀਂ, ਮਜ਼ਾਕ ਨਹੀਂ ਕਰ ਰਹੇ।
ਹੁਣ ਤੁਹਾਨੂੰ ਸਾਰਾ ਕੁਝ ਦਿਖਾ ਰਿਹਾ। ਸਭ ਤੋਂ ਵਧੀਆ ਗੱਲ ਪਤਾ ਕੀ ਹੈ ਵੀਰ, ਤੁਹਾਡਾ ਨਾਂ ਕੀ ਆ?
ਹਾਂਜੀ। ਕੇਸ਼ਵ ਜੀ।
ਕੇਸ਼ਵ ਜੀ। ਸਭ ਤੋਂ ਵਧੀਆ ਗੱਲ ਪਤਾ ਕੀ ਹੈ? ਇਹ ਬੰਦਾ ਹੁਸ਼ਿਆਰੀ ਨਹੀਂ ਕਰਦਾ, ਬਸ ਸੀਜ਼ਨ ਦੀ ਤਿਆਰੀ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਮਾਲ ਆਈ ਜਾਂਦਾ, ਤੁਹਾਡੇ ਵਰਗੇ ਸੱਜਣਾ ਦੇ ਘਰ ਜਾਈ ਜਾਂਦਾ।
ਜਾਈ।
ਜਾਈ ਜਾਂਦਾ।
ਹਾਂਜੀ।
ਇਹ ਬੰਦਾ ਹੁਸ਼ਿਆਰੀ ਨਹੀਂ ਕਰਦਾ, ਤਿਆਰੀ ਕਰਦਾ।
ਹਾਂਜੀ।
ਇੱਥੇ ਆ ਕੇ ਕਸਟਮਰ ਦਾ ਸਿਰਫ ਨਫਾ ਨਫਾ ਨਫਾ, ਤੇ ਇਹਨੇ ਸਿੱਖੀ ਆ ਕਰਨੀ ਵਫਾ।
ਹਾਂਜੀ। ਹਾਂਜੀ।
ਕਸਟਮਰ ਨਾਲ ਵਫਾ ਕਰੂੰਗੇ, ਉਧਰ ਵੀ ਵਫਾ ਮਿਲੂਗੀ।
ਵਫਾ ਵਫਾ ਕਰੀਦੀ ਆ ਤੇ ਪਲੱਸ ਰੇਟ ਦੀ ਕਰੀਦਾ ਜਿਹੜਾ ਜਾਇਜ਼, ਤੇ ਪਲੱਸ ਜਿਹੜਾ ਤਾਂ ਕਸਟਮਰ ਨੂੰ ਲਾਭ ਹੋਣਾ ਹੀ ਹੋਣਾ ਵਾ, ਉਹ ਤਾਂ ਕਰਦੇ ਹੀ ਕਰਦੇ ਆ ਆਪਾਂ।
ਇੱਕ ਮੈਨੂੰ ਗਿਲਾ ਆ, ਅਸੀਂ ਬੱਤੀ ਤੁਹਾਡੀ ਸਾਡੀ ਦੋਨਾਂ ਦੀ ਨਾਲ ਰਲ ਕੇ ਬੱਤੀ ਚਮਕੀ ਪਈ ਆ, ਇਨਾਮ ਤੁਸੀਂ ਇਕੱਤੀ ਰੱਖਦੇ,
ਬੱਤੀ ਜਾਵਾਂ ਇਕੱਤੀ ਰੱਖ ਤੇ
ਬੱਤੀ ਕਰ ਦਿਓ
ਬੱਤੀ ਕਰ ਦਾਂਗੇ, ਕੋਈ ਚੱਕਰ ਨਹੀਂ, ਬੱਤੀ ਇਨਾਮ ਹੋ ਜਾਏਗਾ ਜੀ।
ਜੀ, ਸ਼ਗਨ ਬੱਤੀਆਂ ਦਾ ਕਰਤਾ।
ਇੱਕ ਇਨਾਮ ਹੋਰ ਕੱਢ ਦਾਂਗੇ ਆਪਾਂ,
ਲਓ ਜੀ ਸੌਰਵ ਜੀ, ਆ ਵੀ ਸੁਣਨ ਵਾਲੀ ਚੀਜ਼ ਹੈ, ਸਮਝਣ ਵਾਲੀ ਚੀਜ਼ ਹੈ, ਦੇਖਣ ਵਾਲੀ ਚੀਜ਼ ਹੈ। ਚਾਰ ਪਹਿਲੇ ਸਕੂਟੀਆਂ ਦੇ ਨਾਮ ਤਾਂ ਹੈਗੇ ਹੀ ਆ, ਹੁਣ ਇਨਾਮ ਟੋਟਲ ਇਕੱਤੀ ਨਹੀਂ ਬੱਤੀ ਹੋਣਗੇ।
ਬੱਤੀ ਹੋਣਗੇ।
ਲਓ ਜੀ ਸੌਰਵ ਜੀ, ਇੱਕ ਵਾਰੀ ਜਿਹੜੇ ਕੇਸ਼ਵ ਜੀ ਨੂੰ ਵੀ ਦਿਖਾਣਾ, ਜਿਹੜੇ ਪਰਿਵਾਰਕ ਸਾਡੇ ਮੈਂਬਰ ਘਰ ਬਹਿ ਕੇ ਦੇਖ ਰਹੇ ਆ, ਉਹਨਾਂ ਨੂੰ ਸਾਰੀਆਂ ਆਫਰਾਂ ਡਿਟੇਲ 'ਚ ਸਮਝਾ ਦਿਓ ਤੁਹਾਡੀ ਜ਼ੁਬਾਨੀ।
ਡਿਟੇਲ ਦੇ ਵਿੱਚ ਇੱਕ ਤਾਂ ਪੰਜ ਹਜ਼ਾਰ ਰੁਪਏ ਦਾ cooler ਦੇ ਐਕਸਚੇਂਜ ਚੱਲਦਾ ਪਿਆ ਵਾ, ਤੇ ਪਲੱਸ ਕਈ ਕੂਲਰਾਂ ਤੇ ਕਾਫੀ ਰੇਟ ਡਾਊਨ ਆ, ਕਈਆਂ ਨੇ ਐਕਸਚੇਂਜ ਨਹੀਂ ਲੈਣੀ ਹੁੰਦੀ, ਕਈ ਮਾਡਲ ਦੂਏ ਨੇ।
ਹੂੰ ਅੱਛਾ, ਕੂਲਰਾਂ ਤੇ ਵੀ ਪੰਜ ਹਜ਼ਾਰ ਡਿਸਕਾਊਂਟ ਹੈ, ਆਫਰ, ਓਕੇ।
ਪੰਜ ਹਜ਼ਾਰ ਦਾ ਦੂਆ ਵਾ ਆਫਰ ਆ ਐਕਸਚੇਂਜ ਵਾਲਾ, ਤੇ ਪਲੱਸ ਕਈਆਂ ਦਾ ਰੇਟ ਜਿਹੜਾ ਆਪਾਂ ਮਾਰਕੀਟ ਦੀ ਗੱਲ ਕਰੀਏ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਆਪਣੇ ਕੋਲ ਡਾਊਨ ਦੀ ਆ।
ਤੇ ਫਿਰ ਕੋਲੋਂ ਤਾਂ ਨਹੀਂ ਪੈਸੇ ਪਾਈ ਜਾਂਦੇ ਹੈਂ?
ਕੋਲੋਂ ਨਹੀਂ, ਬਸ ਸਾਰਿਆਂ ਦੇ ਘਰੇ
ਤੇ ਜਿਹੜੇ ਬਾਕੀ ਦੋ ਦੋ ਹਜ਼ਾਰ ਦੀ ਆਫਰ ਲਾ ਰਹੇ ਤਾਂ ਮਤਲਬ ਤਿੰਨ ਚਾਰ ਹਜ਼ਾਰ ਤਾਂ ਸਿੱਧਾ ਬਚਾ ਰਹੇ ਆ ਉਹ।
ਉਹ ਬਚਾ ਰਹੇ ਆ। ਆਪਾਂ ਤਾਂ ਜਿਹੜੀ ਸੇਵਾ ਜਿਹੜੀ ਕਰਦੇ ਪਏ ਆ ਉਹ ਤਾਂ ਕਰੀ ਜਾਣੀ ਆ, ਤੇ ਨਾਲ ਫਾਇਦਾ ਵੀ ਕਰੀ ਜਾਣਾ ਵਾ।
ਲੈ ਲੈ ਸੁਣ ਲਾ, ਮੈਨੂੰ ਕਹਿੰਦਾ ਮੈਨੂੰ ਪਰਲੀ ਜਗ੍ਹਾ ਦੋ ਹਜ਼ਾਰ ਰੁਪਇਆ ਦੇ ਰਹੇ ਆ, ਉਰਲੀ ਪਰਲੀ ਕਿਹੜੀ ਮੈਨੂੰ ਨਹੀਂ ਪਤਾ, ਉਰਲੀ ਪਰਲੀ ਖੁਰਲੀ ਕਿਹੜੀ। ਇਹ ਕਹਿੰਦੇ ਕਿ ਮੈਨੂੰ ਫੋਨ ਆਇਆ ਕਿ ਦੋ ਹਜ਼ਾਰ ਦੀ ਆਫਰ ਹੈ।
ਆਪਾਂ ਪੰਜ ਦੀ ਦੇਵਾਂਗੇ ਜੀ, ਪਲੱਸ ਪਲੱਸ ਪੰਜ ਦੀ ਆਫਰ ਦੇਵਾਂਗੇ cooler ਤੇ, ਉਸ ਤੋਂ ਬਾਅਦ ਚਾਰ ਹਜ਼ਾਰ ਰੁਪਏ ਦੀ ਦੇਵਾਂਗੇ L E D ਤੇ, ਉਸ ਤੋਂ ਬਾਅਦ Ac ਤੇ ਦੇਵਾਂਗੇ ਚਾਰ ਹਜ਼ਾਰ ਰੁਪਏ ਦੀ ਆਫਰ, ਕੋਈ ਵੀ ਐਕਸਚੇਂਜ ਕਰਾ ਲੇ।
ਪੰਜ ਦੀ। ਹੂੰ ਹੂੰ
ਇਹ ਤਾਂ ਹੋਊਗੀ ਹੋਊਗੀ ਤੇ ਪਲੱਸ ਈ ਐਮ I ਦੀ ਹੋਊਗੀ।
Ac ਤੇ ਮੈਂ ਸੁਣਿਆ ਕਿਸੇ ਕਿਸੇ Ac ਤੇ ਪੰਜ ਹਜ਼ਾਰ ਦੀ ਆਫਰ ਵੀ ਆ।
ਕਈ ਕਈ ਮਾਡਲਾਂ ਤੇ ਮਿਲੂਗੀ, ਸਾਰਿਆਂ ਤੇ ਨਹੀਂ ਮਿਲੂਗੀ।
ਚਲੋ ਆਪਾਂ ਇੱਕ ਵਾਰੀ cooler ਦਿਖਾ ਦਈਏ ਸਭ ਤੋਂ ਪਹਿਲਾਂ।
ਕੂਲਰਾਂ ਤੇ ਭਾਜੀ ਕਈਆਂ ਤੇ ਐਕਸਚੇਂਜ ਚੱਲਦੀ ਪਈ ਆ, ਕਈ ਮਾਡਲਾਂ ਦਾ ਰੇਟ ਬਹੁਤ ਡਾਊਨ ਆ।
ਹੂੰ
ਜਾਂ ਗੱਲ ਕਰੀਏ ਕਈ ਮਾਡਲ ਲੱਗੇ ਹੋਏ, ਕਈ ਮਾਡਲ ਛੋਟ ਹੋ ਗਏ ਆਪਣੇ ਕੋਲ, ਤੇ ਕਈ ਮਾਡਲ ਨਾਲ ਦੀ ਨਾਲ ਆ ਰਹੇ।
ਫਰੈਸ਼ ਸਟਾਕ ਹੈ।
ਫਰੈਸ਼ ਸਟਾਕ ਆਂਦਾ ਆਪਣੇ ਕੋਲ ਹਰ ਵੇਲੇ, ਕਿਉਂਕਿ ਸਟਾਕ ਥੁੜ ਜਾਂਦਾ ਵਾ ਲਗਭਗ, ਫਿਰ ਵੀ ਆਪਣੇ ਕੋਲ ਕਾਫੀ ਸਟਾਕ ਪਿਆ ਹੁੰਦਾ ਹੋਰ ਦੁਕਾਨਦਾਰਾਂ ਨਾਲੋਂ।
ਹੂੰ
ਕਿਸੇ ਨੇ ਸੌ ਪੰਜਾਹ ਦੋ ਸੌ ਪੀਸ ਇਕੱਠਾ ਦੀ ਲੈਣਾ, ਉਹਨਾਂ ਨੂੰ ਵੀ ਦੇ ਦਾਂਗੇ, ਹਰ ਇੱਕ ਦਾ ਆਪਾਂ ਫਾਇਦਾ ਕਰੀਦਾ ਵਾ।
ਸਭ ਤੋਂ ਘੱਟ ਮੈਂ ਦੱਸ ਕੇ ਆਇਆ ਬਾਹਰ ਕੇਸ਼ਵ ਜੀ ਨੂੰ ਕਿ ਅਠਾਹਠ ਸੌ ਤੋਂ ਸ਼ੁਰੂ ਹੋ ਜਾਂਦਾ, ਗੱਲ ਤੇ ਸਟੈਪ ਲਾਉਂਦੇ ਹੋ,
ਅਠਾਹਠ ਸੌ ਰੁਪਏ ਦਾ cooler. ਹਾਂਜੀ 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 ਅਠਾਹਠ ਸੌ ਰੁਪਏ ਤੋਂ cooler ਦੇ ਦਾਂਗੇ।
ਤੇ ਜੇ ਕੋਈ ਮਹਿੰਗਾ ਤਾਂ ਪੰਜ ਹਜ਼ਾਰ ਤੱਕ ਦੀ exchange offer ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਕੋਈ ਤੁਸੀਂ ਆਪਣਾ ਖਾਸ cooler ਕੋਈ ਦਿਖਾਣਾ ਚਾਹੋ?
ਆ ਵੀ cooler ਜਿੱਦਾਂ ਵਾ, ਇਹ ਵੀ ਆਈਸ ਬਾਕਸ ਵਾਲਾ cooler ਆ, ਤੇ ਪਲੱਸ ਹੈਵੀ ਡਿਊਟੀ ਦੇ ਵਿੱਚ cooler ਆ, ਆ ਵੀ cooler ਮਿਲ ਜੂਗਾ।
ਸਾਊਂਡਲੈਸ ਨੇ, ਥਰੋ ਕਿੰਨੀ ਆ ਏਅਰ ਦੀ?
ਸਾਊਂਡਲੈਸ ਨੇ, ਆਵਾਜ਼ ਘੱਟ ਆ ਬਹੁਤ, ਹਵਾ ਬਹੁਤ ਆ, ਲਗਭਗ ਦਸ ਮੰਜਿਆਂ ਨੂੰ ਦੀ ਹਵਾ ਆ ਜਾਣੀ ਇਹਦੀ, ਤੇ ਕਾਫੀ ਮਾਡਲ
ਹੂੰ ਅੱਜ ਮੈਨੂੰ ਤੁਸੀਂ ਅੱਕਿਓ ਲੱਗਦੇ, ਕਿਉਂਕਿ ਕੱਲ ਦੀ ਵੀ ਆਪਾਂ ਵੀਡੀਓਜ਼ ਦੇਖੀਆਂ, ਆਪਾਂ ਕੱਲ ਵੀ ਇੱਥੋਂ ਲੰਘੇ ਸੀਗੇ, ਧੜਾ ਧਰ ਮੈਂ ਕਹਿੰਦਾ ਸ਼ੋਰੂਮ ਭਰਿਆ ਸੀ, ਅੱਜ ਵੀ ਸਵੇਰ ਤੋਂ ਇਹੀ ਹਾਲ ਹੈ, ਤਾਂ ਥੱਕ ਜਾਂਦੇ ਆ, ਪਿਆਰ ਵੀ ਜ਼ਿਆਦਾ ਮਿਲਦਾ ਨਾ।
ਭਰਿਆ ਸੀ। ਇਹੀ ਆ, ਥੱਕੇ ਹੋਏ ਆ ਪੂਰੇ ਤੇ ਪਿਆਰ ਦੀ ਜ਼ਿਆਦਾ ਵਾ, ਸਾਰੇ ਭੈਣਾਂ ਦੇ ਭਰਾਵਾਂ ਦੇ ਸਿਰ ਤੇ ਹੀ ਆ ਬਈ।
ਹੁਣ ਵੀ ਤੁਸੀਂ ਵੇਟ ਕਰ ਰਹੇ ਹੋ ਕਿ ਪਿੱਛੇ ਕਸਟਮਰ ਖੜੇ ਨੇ, ਛੇਤੀ ਛੇਤੀ ਫ੍ਰੀ ਹੋ ਜਾਈਏ।
ਤੇ ਪਿੱਛੇ ਕਸਟਮਰ ਫ੍ਰੀ ਹੋ ਜਾਈਏ।
ਜੀ ਜੀ। ਅੱਛਾ, ਲੈਕਸਸ ਵਾਲਾ cooler
ਲੈਕਸਸ ਵਾਲੇ cooler ਦੀ ਹੈ ਕਿ ਕਾਫੀ ਮਾਡਲ ਹੈਗੇ ਆ, ਇੱਧਰ ਪਲਾਸਟਿਕ ਵਾਲੇ ਮਾਡਲ ਦੀ ਲੱਗੇ ਹੋਏ ਤੁਸੀਂ ਦਿਖਾ ਸਕਦੇ ਆ।
ਜੀ।
ਇੱਧਰ ਆ ਵੀ ਗੋਦਰੇਜ ਦਾ ਦੀ ਹੈਗਾ ਵਾ, ਛੋਟਾ cooler ਦੀ ਹੈਗਾ ਵਾ, ਤੇ ਇੱਕ ਆ ਵੀ cooler ਹੈਗਾ, ਬਹੁਤ ਅੱਛਾ cooler ਆ, ਜਿੱਦਾਂ ਤੁਸੀਂ ਦੇਖ ਸਕਦੇ ਆ।
ਹੂੰ
ਕਾਫੀ ਆਪਣੇ ਕੋਲ ਮਾਡਲ ਪਏ ਆ।
ਹੂੰ
ਤੇ ਨਿਊ ਬੁਸ਼ ਦਾ।
ਆ ਬਹੁਤ ਸੋਹਣਾ ਆ।
ਤੇ ਉਸ ਤੋਂ ਬਾਅਦ ਆਈਸ ਬਾਕਸ ਵਾਲਾ ਦੀ cooler ਆ, ਤੇ ਛੋਟਾ ਕਿਸੇ ਨੇ ਦੁਕਾਨ ਤੇ ਜਾਂ ਕਿਤੇ ਲੈਣਾ ਹੋਵੇ, ਇਹ ਬੱਤੀ ਸੌ ਰੁਪਏ ਦਾ ਦੇ ਦਾਂਗੇ ਇਸ ਟਾਈਮ
ਹੂੰ ਆ ਸਭ ਤੋਂ ਛੋਟਾ ਪੈਂਤੀ ਸੌ ਦਾ। ਲਓ ਜੀ ਚੱਕੋ, ਪੈਂਤੀ ਸੌ ਤੋਂ ਵੀ ਤਿੰਨ ਸੌ ਰੁਪਇਆ ਘਟਾਤਾ, ਬੱਤੀ ਸੌ। ਬੱਤੀ ਇਨਾਮ, ਬੱਤੀ ਸੌ ਦਾ cooler.
Cooler. ਉਸ ਤੋਂ ਬਾਅਦ ਨਿਊ ਬੁਸ਼ ਦਾ cooler ਮਿਲ ਜਾਣਾ, ਆਈਸ ਬਾਕਸ ਵਾਲਾ cooler ਮਿਲ ਜਾਣਾ।
ਹੂੰ
ਕਈ ਵੈਰਾਈਟੀਆਂ ਪਈਆਂ cooler ਦੇ ਵਿੱਚ, ਐਲ ਈ ਡੀ ਦੇ ਵਿੱਚ ਦੀ ਪਈਆਂ ਵਾ ਆਪਣੇ ਕੋਲ, ਪਲੱਸ Ac 'ਚ ਦੀ ਪਈਆਂ, ਪਲੱਸ fridge 'ਚ ਦੀ ਪਈਆਂ।
ਦੇਖੋ, ਤੁਸੀਂ ਕਹੀ ਜਾਂਦੇ ਆ, ਤੁਹਾਡੇ ਬਹੁਤ ਸਾਰੇ ਇੱਥੇ ਕਲਾਇੰਟ ਜਿਹੜੇ ਕਸਟਮਰ ਖੜੇ ਆ, ਮੈਨੂੰ ਆਫ ਕੈਮਰਾ ਮਿਲ ਗਏ, ਮੈਂ ਉਹਨਾਂ ਦੀ ਵੀ ਬਾਈਟਸ ਕਰਨੀ, ਉਹਨਾਂ ਦਾ ਵਰਜਨ ਲੈਣਾ, ਉਹਨਾਂ ਤੋਂ ਪੁੱਛਾਂਗੇ ਕਿ ਬਾਜ਼ਾਰ ਨਾਲੋਂ ਕਿੰਨਾ ਸਸਤਾ। ਰੇਟ ਦੀ ਗੱਲ ਆਪਾਂ ਉਦੋਂ ਕਰ ਲਾਂਗੇ, ਤੁਸੀਂ ਵੈਰਾਈਟੀ ਦਿਖਾ ਦਿਓ।
ਵੈਰਾਈਟੀ ਆਪਣੇ ਕੋਲ ਕਾਫੀ ਪਈ ਹੈ, ਤੁਸੀਂ ਦੇਖ ਸਕਦੇ ਆ, ਕਾਫੀ ਸਟਾਕ ਆਇਆ ਵਾ।
ਹੂੰ ਖੇਤਾਨ ਦੇ ਹੋਮ ਸਟੇ, ਬੁਸ਼।
ਸਾਰੇ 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 ਮਾਡਲ ਪਏ ਆ, ਫਰਿੱਜਾਂ ਦੇ ਮਾਡਲ ਕਾਫੀ ਪਏ ਆ।
ਹੂੰ ਫਰਿੱਜਸ ਬਾਰੇ ਦੱਸ ਦਿਓ, ਰੈਫਰੀਜਰੇਟਰਸ ਬਾਰੇ,
ਆਹ ਰੈਫਰੀਜਰੇਟਰ ਲੱਗੀ ਹੋਈ, ਕਾਫੀ ਰੇਂਜ ਲੱਗੀ ਹੋਈ, ਤੁਸੀਂ ਦਿਖਾ ਸਕਦੇ ਆ, ਉੱਥੇ ਤੱਕ ਰੇਂਜ ਲੱਗੀ ਹੋਈ ਆ। ਇੱਧਰ ਕਾਫੀ ਮਾਡਲ ਨਿਊ ਲੱਗੇ।
washing machines ਵੀ। ਰੈਫਰੀਜਰੇਟਰਸ ਤੇ ਕੀ ਆਫਰ ਹੈ?
ਰੈਫਰੀਜਰੇਟਰ ਤੇ ਆਪਾਂ ਤਿੰਨ ਹਜ਼ਾਰ ਰੁਪਏ ਦੀ ਪੁਰਾਣੀ ਕੱਟ ਲਾਂਗੇ, ਜਿੱਦਾਂ ਦੀ ਮਰਜ਼ੀ ਹੋਵੇ, ਟੁੱਟੀ ਹੋਵੇ।
ਬਾਜ਼ਾਰ 'ਚ ਕਿੰਨੇ ਦੀ ਕੱਟਦੇ ਆ?
ਉਹ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੀ ਕੱਟ ਰਹੇ ਆ, ਆਪਾਂ ਤਿੰਨ ਹਜ਼ਾਰ ਦੀ ਕੱਟਦੇ ਆ। ਟ੍ਰੈਂਡ ਆਪਣੇ ਤੋਂ ਹੀ ਚੱਲਿਆ ਵਾ ਤੇ ਆਪਾਂ ਨੇ ਹੀ ਚਲਾਇਆ ਵਾ ਭਗਵਾਨ ਬਾਬੇ ਦੀ ਮਿਹਰ ਨਾਲ।
ਹਾਂ ਹਾਂ, ਚਲੋ ਠੀਕ ਹੈ ਜੀ।
ਤੇ
ਆ ਇੱਧਰ ਫਰਿੱਜਾਂ ਸਾਰੀਆਂ ਹੈਗੀਆਂ, washing machine ਵੀ ਸਾਰੀਆਂ ਹੈਗੀਆਂ। Ac ਵਾਲਾ ਜੀ ਫਿਰ ਆਪਾਂ ਨਾ ਭੈਣਾਂ ਭਰਾਵਾਂ ਨੂੰ ਵੀ ਗੱਲਬਾਤ ਕਰਨੀ ਹੈ ਜੀ।
Ac ਵਾਲਾ ਆ ਗਿਆ ਕੱਲ।
ਜੀ ਕੇਸ਼ਵ ਜੀ, ਤੁਸੀਂ ਮੇਰੀ ਕਮੀਜ਼ ਖਿੱਚੀ ਜਾਂਦੇ, ਪੁੱਛੋ ਜਿਹੜਾ ਸਵਾਲ ਪੁੱਛਣਾ।
ਭਾਈ ਉਹ Ac ਨਾਲ L E D free ਕਹਿੰਦੇ ਸੀਗੇ ਪਹਿਲੇ, ਉਹ ਤਾਂ ਆਫਰ ਦਿਖਾ ਦਿਓ ਜੀ।
ਉਹ ਤਾਂ ਦਿਖਾਓ।
ਉਹ ਲੋ ਜੀ ਲੋ, ਦੇਖੋ ਓਨੀਡਾ ਕੰਪਨੀ ਦਾ Ac ਆ, ਪਲੱਸ ਹੈਵੀ ਡਿਊਟੀ Ac ਆ, ਜਿਹਦੀ ਗਾਰੰਟੀ ਹੈ ਕਿ ਦੋ ਸਾਲ ਦੋ ਸਾਲ ਕੰਪਲੀਟ ਹੋਣੀ, ਪੰਜ ਸਾਲ ਪੀਸੀਬੀ ਦੀ ਹੋਣੀ, ਦਸ ਸਾਲ ਕੰਪਰੈਸਰ ਦੀ ਹੋਣੀ ਆ।
ਵੈਰੀ ਗੁੱਡ। ਹੂੰ ਹੂੰ
ਕਿੰਨੇ ਦਾ ਦਵਾਂਗੇ? ਪੈਂਤੀ ਹਜ਼ਾਰ ਰੁਪਏ ਦਾ Ac ਦਵਾਂਗੇ, ਪਲੱਸ ਨਾਲ ਬੱਤੀ ਇੰਚੀ L E D ਦਵਾਂਗੇ। ਸਿੰਪਲ L E D ਨਹੀਂ ਦੇਣੀ, ਸਮਾਰਟ L E D ਦੇਣੀ ਆ। L E D ਤਾਂ ਦੇਣੀ ਦੇਣੀ ਆ ਨਾਲ, ਤੇ ਪਲੱਸ ਲੱਕੀ ਡਰਾ ਕੂਪਨ ਵੀ ਦੇਣਾ, ਜਿਹਦੇ ਨਾਲ ਚਾਰ ਚਾਰ ਸਕੂਟਰੀਆਂ ਨਿਕਲਣੀਆਂ ਤੇ ਇਕੱਤੀ ਇਨਾਮ ਨਿਕਲਣੇ ਆ। ਇਹ ਬੱਤੀ ਇੱਕ ਸਾਡੇ ਵੱਡੇ ਵੀਰ ਨੇ ਕਿਹਾ ਵਾ, ਤੇ ਇੱਕ ਇਨਾਮ ਹੋਰ ਵੱਖਰਾ ਦਵਾਂਗੇ।
ਇਕੱਤੀ ਨਹੀਂ, ਬੱਤੀ। ਹੂੰ
ਬੱਤੀ
ਬੱਤੀ ਇਨਾਮ, ਬੱਤੀ ਸੌ ਦਾ ਸਭ ਤੋਂ ਸਸਤਾ cooler, ਬੱਤੀ ਇੰਚੀ L E D।
cooler
ਤੇ ਇੱਕ ਬੇਨਤੀ ਹੋਰ ਕਰਨੀ ਹੈ, ਤੁਸੀਂ ਪੈਂਤੀ ਹਜ਼ਾਰ ਦਾ Ac ਕਿਹਾ, ਰਿਕੁਐਸਟ ਹੈ ਚੌਂਤੀ ਪੰਜ ਸੌ ਕਰ ਦਿਓ, ਨਾ ਘੱਟ ਨਾ ਵੱਧ, ਚੌਂਤੀ ਪੰਜ ਸੌ।
ਹੋ ਗਿਆ ਜੀ, ਚੌਂਤੀ ਪੰਜ ਸੌ ਦਾ Ac ਮਿਲ ਜੂਗਾ ਜੀ।
ਉਹ ਬੱਲੇ, ਪੰਜ ਸੌ ਹੋਰ ਘਟਾਤੇ ਤੁਹਾਡੇ।
ਪੰਜ ਸੌ ਦਾ, ਚੌਂਤੀ ਪੰਜ ਸੌ ਦਾ Ac ਮਿਲ ਜੂਗਾ।
ਹੂੰ
ਮਿਲੂਗਾ ਉਹਨਾਂ ਨੂੰ ਜਿਹੜੀ ਇਹ ਵੀਡੀਓ ਦੇਖ ਕੇ ਤੇ ਸ਼ੇਅਰ ਕਰਕੇ ਆਓ।
ਸ਼ੇਅਰ ਕਰਕੇ ਆਣੀ, share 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 ਕਰਕੇ ਆਣੀ।
Share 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 ਤੇ ਪਲੱਸ ਕਮੈਂਟ ਤੇ ਲਾਈਕ।
ਅੱਛਾ, ਈ ਐਮ I ਦੀ ਗੱਲ ਕਰਨੀ ਹੈ,
ਈ ਐਮ I ਹਰ ਇੱਕ ਚੀਜ਼ ਤੇ ਹੋ ਜੂਗੇ, cooler ਤੇ, Ac ਤੇ, fridge ਤੇ, L E D ਤੇ, ਹਰ ਇੱਕ ਚੀਜ਼ ਤੇ ਈ ਐਮ I ਹੋ ਜੂਗੀ। ਕ੍ਰੈਡਿਟ ਕਾਰਡ ਤੇ ਹੋ ਜੂਗੀ, ਬਜਾਜ ਕਾਰਡ ਤੇ ਹੋ ਜੂਗੀ, ਹਰ ਇੱਕ ਕਾਰਡ ਤੇ ਹੋ ਜੂਗੀ।
ਆਸਾਨ ਕਿਸ਼ਤਾਂ ਕਿ ਮਹਿੰਗੀਆਂ?
ਆਸਾਨ ਕਿਸ਼ਤਾਂ ਤੇ ਹੋਊਗੀ ਤੇ ਬਹੁਤ ਹੀ ਘੱਟ ਇੰਟਰਸਟ ਤੇ ਹੋਊਗੀ, ਨਾ ਮਾਤਰ ਹੀ ਪਊਗਾ।
ਹੂੰ ਹੂੰ ਐਲ ਈ ਡੀਜ਼ ਆਪਾਂ ਕੋ ਤੁਸੀਂ ਦੱਸਦੇ ਹੁੰਦੇ ਆ ਕਿ ਪਚਾਸੀ ਇੰਚ ਤੱਕ ਹੈਗੀਆਂ ਔਰ ਛਿਆਸੀ ਇੰਚ ਤੱਕ, ਠੀਕ ਹੈ ਜੀ।
ਪਚਾਸੀ ਇੰਚੀ, ਛਿਆਸੀ ਇੰਚੀ ਦੇ ਕਹੀ। ਹਾਂਜੀ,
ਤੇ ਜੇ ਕਿਸੇ ਨੂੰ ਹੋਰ ਵੱਡਾ ਸਾਈਜ਼ ਚਾਹੀਦਾ, ਉਹ ਵੀ ਮੰਗਾ ਦੋਗੇ?
ਮਿਲ ਜੇਗਾ, ਮਿਲ ਜੇਗਾ ਸੌ ਇੰਚੀ ਤੱਕ।
ਭਾਈ ਤੁਸੀਂ Ac ਤੇ ਇੰਨੀ ਵਧੀਆ ਆਫਰ ਦਿੱਤੀ, L E D ਤੇ ਵੀ ਕੋਈ ਆਫਰ ਦੇ ਦਿਓ।
ਐਲ ਈ ਡੀ ਤੇ ਆਫਰ ਦੇ ਰਹੇ ਆ ਆਪਾਂ,
ਹਾਂ,
ਹਾਂਜੀ ਭਾਈ।
ਤੇ ਚਾਰ ਹਜ਼ਾਰ ਰੁਪਏ ਦੀ ਤੁਹਾਨੂੰ L E D ਤੇ ਇਸ ਟਾਈਮ ਤੁਹਾਨੂੰ ਦਵਾਂਗੇ ਚਾਰ ਹਜ਼ਾਰ ਦੀ। ਪਹਿਲਾਂ ਤਿੰਨ ਹਜ਼ਾਰ ਦੀ ਚੱਲਦੀ ਸੀ, ਚਾਰ ਹਜ਼ਾਰ ਦੀ ਆਫਰ ਦਵਾਂ,
ਹਾਂਜੀ, exchange offer.
exchange offer,
exchange offer ਉਹ ਚੱਲਣੀ ਸਿਰਫ ਇਹ ਸਿਰਫ ਥੋੜੇ ਦਿਨਾਂ ਲਈ।
ਮਤਲਬ ਓਲਡ is gold.
But Sourav Electronics is bold, ਬਾਕੀਆਂ ਨੂੰ ਕਲੀਨ ਬੋਲਡ ਕਰ ਦਿੱਤਾ। ਕਹਿੰਦੇ ਚਾਰ ਹਜ਼ਾਰ ਰੁਪਏ ਚ ਪੁਰਾਣੀ L E D ਕੱਟ ਲਾਂਗੇ, ਤੁਸੀਂ ਹੋਰ ਕਿਤੇ ਨਹੀਂ ਜਾਣਾ, ਮਹਿੰਦੀਪੁਰ ਰੋਡ ਤੇ Sourav Electronics ਜਾਣਾ।
ਰੋਡ ਤੇ Sourav Electronics ਤੇ ਆਣਾ।
ਸਵਾਲ ਕੋਈ?
ਤੇ
ਹਾਂਜੀ ਭਾਈ, ਹੁਣ ਇੱਕ ਵਾਰੀ ਫੇਰ ਦੱਸ ਦਿਓ ਮੈਨੂੰ ਵੀ ਚੌਂਤੀ ਹਜ਼ਾਰ ਪੰਜ ਸੌ ਦਾ ਥ੍ਰੀ ਸਟਾਰ AC.
ਓਹ ਉਹ ਹੋ ਗਿਆ ਭਰਾ, ਹੋ ਗਿਆ, ਹੋ ਗਿਆ, ਹੋ ਗਿਆ ਮੇਰਾ ਭਰਾ।
ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ।
ਹਾਂ
ਉਹ ਇਹ ਜਿਹੜੀ ਆਫਰ ਆ ਨਾ, ਇਹ ਸਿਰਫ ਇਹ ਸਿਰਫ ਪਹਿਲੀ ਤੱਕ ਚੱਲਣੀ, ਬਾਕੀ ਆਫਰ ਲੰਬੇ ਸਮੇਂ ਲਈ ਚੱਲਣੀ ਆ।
ਚਲੋ, ਖੁਸ਼ ਆ ਤੁਸੀਂ?
ਹਾਂਜੀ ਭਾਈ।
ਪੰਜ ਸੌ ਰੁਪਏ ਦਾ ਘਰ ਸਮਾਨ ਲੈ ਕੇ ਜਾਣਾ।
ਕਹਿ ਦੋ ਵਿੱਚ ਮੇਰੀ ਗੱਲ।
ਹਾਂਜੀ ਭਾਈ।
ਹਾਂ
LED ਤੇ ਜਿਹੜੀ ਆਫਰ ਚੱਲ ਰਹੀ ਚਾਰ ਹਜ਼ਾਰ ਰੁਪਏ ਵਾਲੀ, ਉਹ ਸਿਰਫ ਇਹ ਸਿਰਫ ਥੋੜੇ ਸਮੇਂ ਲਈ ਆ। ਉਹ ਸਮੇਂ ਲਈ ਕਿੰਨੇ ਲਈ?
ਹੂੰ
ਪਹਿਲੀ ਤਰੀਕ ਤੱਕ ਕੂਲਰਾਂ ਤੇ ਆਪਣੇ ਕੋਲ ਲਗਭਗ ਲੰਬੇ ਸਮੇਂ ਲਈ ਆ, Ac ਤੇ ਦੀ ਲੰਬੇ ਸਮੇਂ ਲਈ ਆ। ਜਿੰਨਾ ਟਾਈਮ ਸਟਾਕ ਰਹੂਗਾ ਉਨਾ ਟਾਈਮ ਦਵਾਂਗੇ ਤੇ ਨਾਲ ਪਰਚੀ ਵੀ ਦਵਾਂਗੇ।
ਦੇਖੋ, ਜੇ ਪੁਰਾਣੇ cooler ਦੀ ਕੜਕੜ ਤੋਂ ਲੈਣਾ ਛੁਟਕਾਰਾ ਤਾਂ Sourav Electronics ਦੇ ਆ ਜਾਓ। ਜੇ ਨਵੇਂ cooler ਦਾ ਲੈਣਾ ਹੈ ਨਜ਼ਾਰਾ, ਇੱਥੇ ਲੈਣਾ ਪੈਣਾ ਜੇ ਲੈਣਾ ਨਜ਼ਾਰਾ।
ਨਹੀਂ ਯਾਰ
ਬਾਕੀ ਥਾਂ ਜਿੰਨੇ ਮਰਜ਼ੀ ਘੁੰਮ ਕੇ ਆ ਜਾਓ, ਤੁਹਾਨੂੰ ਇੱਥੇ ਆ ਕੇ ਜਿਹੜੀ ਸੈਟੀਸਫੈਕਸ਼ਨ ਮਿਲਣੀ ਉਹ ਕਿਤੇ ਨਹੀਂ ਮਿਲਣੀ। ਹੁਣ ਜਿਹੜੇ ਤੁਹਾਡੇ ਭੈਣ ਭਰਾ ਕਸਟਮਰਸ ਇੱਥੇ ਪਹੁੰਚੇ, ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰ ਲਈਏ।
ਕਰ ਲਓ ਜੀ। ਆਓ ਜੀ।
ਸੌਰਵ ਜੀ, ਤੁਹਾਡੇ ਸੈਟੀਸਫਾਈਡ ਕਸਟਮਰ ਨੇ, ਕੀ ਨਾਮ ਇਹਨਾਂ ਦਾ?
ਹਾਂਜੀ ਹਾਂਜੀ ਸੋਨੂ ਜੀ।
ਸੋਨੀ ਭਾਜੀ।
ਹਾਂਜੀ ਹਾਂ, ਸੋਨੂੰ ਸੋਨੂੰ ਹਾਂਜੀ ਹਾਂਜੀ ਮੁਜ਼ੱਫਰਪੁਰ ਤੋਂ ਭਾਜੀ।
ਸੋਨੀ ਕਿ ਸੋਨੂ? ਸੋਨੂ। ਅੱਛਾ, ਕਿਹੜੇ ਪਿੰਡੋਂ ਆਏ ਜੀ ਤੁਸੀਂ? ਕਿੱਦਾਂ ਦਾ ਰਿਹਾ ਤਜਰਬਾ ਇੱਥੇ?
ਬਹੁਤ ਵਧੀਆ ਭਾਜੀ।
ਹੂੰ ਕਹਿਣਾ ਮੰਨਦੇ ਪੂਰਾ, ਗੱਲ ਮੰਨਦੇ ਆ?
ਹਾਂਜੀ ਅਤੇ ਹਾਂਜੀ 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 ਪੂਰੀ ਜੀ।
ਰੇਟ
ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਆਏ ਭਾਜੀ।
ਪਹਿਲਾਂ ਕਿੱਥੋਂ ਸਮਾਨ ਲੈਂਦੇ ਸੀ? ਅੱਛਾ,
ਹਾਂਜੀ, ਵਧੀਆ ਆ ਜਿੱਦਾਂ। ਹਾਂਜੀ, ਅੱਗੇ ਤੋਂ ਵੀ।
ਜੇ ਮੁੜ ਮੁੜ ਕੇ ਗੇੜਾ ਵੱਜਦਾ ਤਾਂ ਫਿਰ ਵਧੀਆ ਹੀ ਹੈ ਜੀ।
ਹਾਂਜੀ ਹਾਂਜੀ ਇੱਥੋਂ ਹੀ ਆਉਣਾ ਭਾਜੀ, ਉਹਨਾਂ ਕੋਲ ਆਉਣਾ ਜਿੱਦਾਂ। ਅਤੇ ਹਾਂਜੀ, ਵਧੀਆ ਸਾਰਾ ਕੁਛ। ਅਤੇ ਅੱਗੇ ਬਾਕੀਆਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਵੀ ਇੱਥੇ ਵਿਜਿਟ ਕਰੋ ਵੀ ਆਓ, ਵਧੀਆ ਆ ਭਾਜੀ ਉਹਨਾਂ ਦਾ।
ਬਾਕੀਆਂ ਨੂੰ ਕੀ ਕਹੋਗੇ?
ਠੀਕ ਆ।
ਭਰੋਸਾ ਕਰ ਸਕਦੇ ਆ?
ਹਾਂਜੀ ਹਾਂਜੀ ਪੂਰਾ ਜੀ।
ਅੱਛਾ, ਗਿਫਟ ਦੇ ਦਿਓ ਫਿਰ ਤੁਸੀਂ ਇਹਨਾਂ ਨੂੰ।
ਹਾਂਜੀ।
ਅੱਜ ਇਹਨਾਂ ਨੇ ਸਮਾਨ ਕੀ ਲਿਆ?
ਗਿਫਟ ਲਓ। ਸਮਾਨ ਇਹਨਾਂ ਨੇ cooler ਲਿਆ ਬਾਈ ਉਹਨਾਂ ਨੇ, ਤੇ ਇੱਕ ਨਾਲ ਲੱਕੀ ਡਰਾ ਵਾਲੀ ਪਰਚੀ ਵੀ ਦਿੱਤੀ ਆ ਜਿਹੜੀ ਆਪਾਂ ਨੇ ਚਾਰ ਚਾਰ ਸਕੂਟਰੀਆਂ ਵਾਲੀ ਆ।
cooler ਲਿਆ ਜੀ। ਹਾਂਜੀ
ਤੇ ਰੇਟ ਵਗੈਰਾ ਕਿੱਦਾਂ, ਜੈਨੂਅਨ ਲੱਗਿਆ?
ਹਾਂਜੀ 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 ਵਧੀਆ ਐਨ ਭਾਜੀ।
ਵਧੀਆ ਡੀਲਿੰਗ ਵਗੈਰਾ ਭਾਜੀ?
ਹਾਂਜੀ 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 ਭਾਜੀ ਉਹਨਾਂ ਦੀ ਵੀਡੀਓ ਦੇਖਦੇ ਹਾਂ ਜੀ ਅਤੇ ਲਾਈਕ ਕਰਦੇ ਹਾਂ ਜੀ।
ਚਲੋ ਬਾਈ, ਤੇ
ਬਾਕੀ ਸਾਰੇ ਮੈਂ ਕਹਿੰਦਾ ਤੇ ਦੇਖਣ ਸਾਰੇ, ਲਾਈਕ ਕਰੇ ਭਾਜੀ ਉਹਨਾਂ ਨੂੰ ਵੀ। ਠੀਕ ਨਹੀਂ?
ਅੱਛਾ, cooler ਦਾ cooler ਲਿਆ ਤੁਸੀਂ, ਰੇਟ ਆਲੇ ਦੁਆਲੇ ਪਤਾ ਕਰ ਲਿਆ?
ਹਾਂਜੀ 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 ਕਰ ਲਿਆ।
ਸਭ ਤੋਂ ਸਸਤਾ ਇਹਨਾਂ ਦਾ।
ਹਾਂਜੀ ਹਾਂਜੀ ਵਧੀਆ ਐਨ। ਹਾਂਜੀ ਹਾਂਜੀ
ਇੱਕ ਗਿਫਟ ਆ ਦਿੱਤਾ, ਇਹਨੀ ਸੱਚ ਬੋਲਿਆ, ਇੱਕ ਗਿਫਟ ਇਹਨਾਂ ਨੂੰ ਹੋਰ ਦੇਣਾ।
ਠੀਕ ਹੈ ਜੀ।
ਹੋਰ ਦਵਾਂਗੇ ਜੀ, ਹੋਰ ਦਵਾਂਗੇ।
ਠੀਕ ਹੈ, ਡਨ ਹੋ ਗਈ ਗੱਲ।
ਡਨ ਜੀ, ਡਨ ਡਨ।
ਕੋਈ ਕੋਈ ਨਹੀਂ ਭਾਜੀ, ਠੀਕ ਹੈ।
ਨਾਲ ਪਰਚੀ ਦਿੱਤੀ ਆ ਚਾਰ ਚਾਰ ਸਕੂਟਰੀਆਂ ਵਾਲੀ, ਉਹ ਵੀ
ਚਲੋ ਮੈਂ
ਠੀਕ ਹੈ ਜੀ।
ਨਾਲ ਮਿਲਣੀ।
ਹਾਂਜੀ।
ਮੈਂ ਮੱਥਾ ਟੇਕਦਾ, ਬਾਕੀ ਤਾਂ ਰੱਬ ਨੂੰ ਪਤਾ, ਭੈਣ ਜੀ ਉਹਨਾਂ ਦੀ ਸਕੂਟੀ ਨਿਕਲੇ। ਅਗਲੀ ਵਾਰ ਆਉਣ ਤਾਂ ਭੈਣ ਜੀ ਉਹਨਾਂ ਸਕੂਟੀ ਤੇ ਹੀ ਆਉਣ।
ਆਹ ਇਹ ਤਾਂ ਗੱਲ ਹੈਗੀ ਆ। ਠੀਕ ਹੈ ਭਾਜੀ।
ਸਕੂਟਰੀ ਤੇ ਯਾਰ
ਹਾਂਜੀ।
ਚਾਰ ਸਕੂਟੀਆਂ, ਜੇ ਦੋ
ਚਾਰ ਸਕੂਟਰੀਆਂ ਕੱਢਣੀਆਂ,
ਚਾਰ ਵਜੇ ਇੱਕ ਮਿਲ ਜੇ।
ਇਹਨਾਂ ਨਿਕਲ ਗਈਆਂ, ਦੋ ਦੋ ਇਹਨਾਂ ਦੇ,
ਦੋ ਨਿਕਲ ਦੋ ਹੀ ਇਹਨਾਂ ਦੀਆਂ, ਇੱਕ ਪਰਚੀ ਦੇ ਨਾਲ ਇੱਕ ਤਾਂ ਕੂਪਨ ਨਿਕਲਣਾ ਨਿਕਲਣਾ, ਜਿਹਨਾਂ ਨੇ ਦੋ ਪੈਣੀਆਂ ਉਹਨਾਂ ਦੀਆਂ ਦੋ ਦੀ ਪੈ ਸਕਦੀਆਂ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਮਤਲਬ ਚਾਰ ਸਕੂਟੀਆਂ ਤੁਸੀਂ।
ਚਲੋ।
ਚਾਰ ਸਕੂਟਰੀਆਂ, ਇਕੱਤੀ ਇਨਾਮ, ਤੇ ਇਕੱਤੀ ਇਨਾਮ ਉਹ ਸਾਰੇ ਆਪਾਂ ਨੇ ਕੱਢਣੇ ਹੀ ਕੱਢਣੇ ਆ।
ਅੱਛਾ।
ਤੇ ਬਾਈ ਉਹਨਾਂ ਦਾ ਦਿਲੋਂ ਧੰਨਵਾਦ, ਬਾਈ ਹੁਣੀ ਫੇਰ ਆਪਣੇ ਤੋਂ ਭਰੋਸਾ ਕਰਕੇ ਆਏ।
ਹਾਂਜੀ। ਨਹੀਂ ਕੋਈ ਨਹੀਂ ਭਾਈ ਤਾਂ ਠੀਕ। ਹਾਂਜੀ ਹਾਂਜੀ।
ਐਦਾਂ ਹੀ ਸਾਰਿਆਂ ਤੇ ਭਰੋਸਾ ਬਣਾਈ ਰੱਖਣਾ ਵਾ। ਤੇ ਤੁਸੀਂ ਆਣਾ ਕਿੱਥੇ ਆਣਾ ਹੈਗਾ? ਮਹਿੰਦੀਪੁਰ ਰੋਡ, balachaur, Saurabh electronic.
ਜੀ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਭਾਜੀ ਆਪਣਾ ਨਾਮ ਦੱਸ ਦਿਓ।
ਮੰਗਾਰਾਮ ਜੀ।
ਮੰਗਾਰਾਮ ਜੀ, ਕਿਹੋ ਜਿਹਾ ਤਜਰਬਾ ਰਿਹਾ ਤੁਹਾਡਾ Sourav Electronics ਤੇ?
ਸੌਰਵ ਭਾਜੀ ਉਹਨਾਂ ਨਾਲ ਬਹੁਤ ਵਧੀਆ ਵਧੀਆ ਤਜਰਬਾ ਰਿਹਾ ਆਪਣਾ।
ਜੀ।
ਬਹੁਤ ਵਧੀਆ ਬੰਦੇ ਆ ਭਾਜੀ ਉਹਨੇ ਤੇ ਵਧੀਆ ਤਰੀਕੇ ਨਾਲ ਡੀਲ ਵੀ ਕਰਦੇ ਆ।
ਹੂੰ ਹੂੰ
ਕੋਈ ਵੀ ਕਸਟਮਰ ਆਉਂਦਾ ਉਹਨਾਂ ਦੀ ਦੁਕਾਨ 'ਤੇ, ਵਧੀਆ ਤਰੀਕੇ ਨਾਲ ਹੈਂਡਲ ਕਰਦੇ ਆ ਉਹਨੂੰ, ਵਧੀਆ ਤਰੀਕੇ ਨਾਲ ਡੀਲ ਵੀ ਕਰਦੇ ਆ ਤੇ ਬਹੁਤ ਵਧੀਆ ਕੰਮ ਹੈ ਇਹਨਾਂ ਦਾ ਜੀ।
ਹੂੰ ਜੀ। ਕਿੰਨੀ ਕੁ ਵਾਰ ਖਰੀਦਦਾਰੀ ਇੱਥੋਂ ਕਰ ਚੁੱਕੇ ਆ?
ਕਮ ਸੇ ਕਮ ਦੋ ਚਾਰ ਵਜੇ ਤੱਕ ਆਪਾਂ ਕਰ ਚੁੱਕੇ ਹਾਂ ਜੀ। ਪਹਿਲਾਂ fridge ਲਈ ਸੀਗੀ, ਉਸ ਤੋਂ ਬਾਅਦ cooler ਲਿਆ ਤੇ ਦਾਤਾ ਜੀ ਕਿਰਪਾ ਨਾਲ ਹੁਣ ਆਪਾਂ L C L C D ਚੱਕਣ ਦੀ ਕੋਸ਼ਿਸ਼ ਕਰ।
ਦੋ ਚਾਰ। ਹੂੰ ਹੂੰ ਮਹਾਰਾਜ ਅੱਧੀ ਕਿਰਪਾ ਕਰਨ, ਹੌਲੀ ਹੌਲੀ ਵੱਧਦੇ ਰਹੋ।
ਹਾਂਜੀ ਹਾਂਜੀ
ਅੱਛਾ ਭਾਜੀ, ਇੱਕ ਸਵਾਲ ਬਹੁਤ ਜ਼ਰੂਰੀ ਹੈ, ਮੈਂ ਪੁੱਛਣਾ ਸਵਾਲ, ਇਹਨਾਂ ਦਾ ਸੁਭਾਅ ਸਮਾਨ ਵੇਚਣ ਤੋਂ ਪਹਿਲਾਂ ਤੇ ਬਾਅਦ ਚ ਬਦਲਦਾ ਤਾਂ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਭਾਜੀ, ਜੋ ਕਹਿੰਦੇ ਉਹੀ ਕਰਦੇ ਆ ਜੀ ਇਹ।
ਇਹ ਕਰਦੇ ਆ।
ਬਿਲਕੁਲ ਸਹੀ ਹੈ ਜੀ ਇਹ।
ਮਤਲਬ ਦੇਖੋ, ਤੁਹਾਡੀ ਗੱਲ ਦਾ ਪ੍ਰਭਾਵ ਲੋਕਾਂ ਤੱਕ ਜਾਣਾ, ਸਾਡੇ ਪਰਿਵਾਰਕ ਮੈਂਬਰਾਂ ਤੱਕ ਜਾਣਾ। ਆਪਾਂ ਸੱਚ ਦੱਸਣਾ, ਜੇ ਕਿਤੇ ਕੰਨ ਖਿੱਚਣ ਵਾਲੀ ਗੱਲ ਆ ਤਾਂ ਉਹ ਵੀ ਦੱਸ ਦੇਣੀ ਆ, ਜੇ ਚੰਗੀ ਗੱਲ ਤਾਂ ਸ਼ਾਬਾਸ਼ੀ ਦੇ ਦੇਣੀ ਆ।
ਨਹੀਂ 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 ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ, ਹਾਂ ਇੱਦਾਂ ਨਹੀਂ। ਜਿਹਦੀਆਂ ਜਿੰਨੀਆਂ ਵੀ ਐਡਾਂ ਆਉਂਦੀਆਂ ਨਾ ਜੀ ਆਪਣੇ ਮੋਬਾਈਲ 'ਤੇ ਜਾਂ ਵੀਡੀਓ ਇੱਦਾਂ ਆਉਂਦੀਆਂ ਨਾ, ਆਪਾਂ ਦੇਖੀਦਾ ਆ ਔਰ ਜੋ ਕਹਿੰਦੇ ਨੇ ਉਹ ਕਰਦੇ ਆ ਇਹ।
ਹੂੰ ਕਰਦੇ ਆ।
ਹਾਂ, ਉਹ ਤਾਂ ਖਰੇ ਉਤਰਨ ਦੀ ਕੋਸ਼ਿਸ਼ ਪੂਰੀ ਕਰਦੇ ਆ ਨੇ, ਉਹ ਉਤਰਦੇ ਵੀ ਹੈਗੇ ਆ।
ਬਾਕੀ ਨਾਲੋਂ ਸਸਤੇ ਕਿ ਮਹਿੰਗੇ ਆ?
ਨਹੀਂ, ਸਸਤੇ ਆ ਜੀ, ਬਿਲਕੁਲ ਸਹੀ ਹੈ, ਬਹੁਤ ਫਰਕ ਹੈ ਜੀ।
ਮਤਲਬ ਮੰਗਾ ਖੁਸ਼ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਮੰਗਾ ਗਾਲਾਂ ਤਾਂ ਨਹੀਂ ਕੱਢਦਾ?
ਨਹੀਂ ਨਹੀਂ ਨਹੀਂ, ਲੈ ਸਰ, ਅਸੀਂ ਅਸੀਂ ਹੱਥ ਬੜੇ ਆ, ਅਸੀਂ ਇਹਨੂੰ ਕਿਉਂ ਗਾਲਾਂ ਕੱਢਣੀਆਂ?
ਮੰਗਾ ਖੁਸ਼ ਆ? ਨਹੀਂ ਨਹੀਂ, ਵੱਡੇ ਤੁਸੀਂ ਆ ਜੀ,
ਨਹੀਂ ਨਹੀਂ।
ਵੱਡੇ ਤੁਸੀਂ ਆ, ਦਿਲ
ਤੁਹਾਡਾ ਦਿਲ ਵੱਡਾ ਹਨਾ।
ਹਾਂਜੀ ਹਾਂਜੀ ਹਾਂਜੀ।
ਦਿਲ ਵੱਡਾ
ਜਿਹੜੇ ਬੰਦਾ ਜਿਹੜਾ ਬੰਦਾ ਨਾਲ ਦੇ ਬੰਦਿਆਂ ਦੀ ਇੱਜ਼ਤ ਕਰਦਾ, ਉਹ ਤੋਂ ਵੱਡਾ ਕੌਣ ਹੋ ਸਕਦਾ?
ਭਾਜੀ ਸਰ ਗੱਲ ਕੀ ਆ, ਭਾਜੀ ਉਹਨੇ ਬਹੁਤ ਇੱਥੋਂ ਇੱਥੇ ਆਏ ਆ, ਬੜੀ
ਕੌਣ ਹੋ ਸਕਦਾ?
ਹੂੰ ਹੂੰ ਹੂੰ
ਖੁਸ਼ੀ ਵਾਲੀ ਗੱਲ ਆ ਜੀ, ਜੋ ਸੱਚ ਹੈ ਮੇਰੇ ਦਿਲ ਦੀ ਗੱਲ ਆ ਜੋ ਠੀਕ ਹੈ। ਮਾਰਕੀਟ ਦੇ ਵਿੱਚ ਹੋਰ ਵੀ ਦੁਕਾਨਾਂ ਬਹੁਤ ਹੈ, ਉਹ ਪੈਸਾ ਕਮਾਉਂਦੇ ਹੋਏ ਆ, ਪੈਸਾ ਹੈਗਾ ਉਹਨਾਂ ਕੋਲ, ਪਰ ਉਹਨਾਂ ਦੀ ਭੁੱਖ ਆ ਨਾ ਉਹ ਮਿਟਦੀ ਨਹੀਂ ਆ।
ਹੂੰ ਹੂੰ
ਇਹ ਭਾਜੀ ਉਹਨੇ ਆਏ ਆ, ਇਹ ਭਾਜੀ ਉਹਨੇ ਸਾਡੀ ਮਾਰਕੀਟ 'ਚ ਆਏ ਨਾ ਹੁਣ
ਉਹ ਵਾਹ, ਉਹ ਸ਼ੇਰਾ ਦਿਲ ਲੁੱਟ ਲਿਆ ਓਏ ਜੀ।
ਨਹੀਂ
ਤੇ ਵੈਰੀ ਗੁੱਡ। ਇਹ ਭਾਜੀ ਉਹਨੇ ਦੇਖੋ ਪਤਾ ਗੱਲ ਕੀ ਆ, ਕੋਈ ਮਾਤੜ ਬੰਦਾ ਹੁੰਦਾ, ਗਰੀਬ ਬੰਦਾ ਹੁੰਦਾ, ਕੋਈ ਮਜ਼ਦੂਰ ਬੰਦਾ ਹੁੰਦਾ, ਉਹ ਕਹਿੰਦੇ ਉਹਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਆਪਾਂ ਉਹ ਚੀਜ਼ ਲੈ ਸਕੀਏ, ਸੱਚ ਜਿਹੜੀ ਗੱਲ ਆ।
ਵੈਰੀ ਗੁੱਡ।
ਪਰ ਭਾਜੀ ਉਹਨੂੰ ਆਉਂਦੇ ਆ, ਭਾਜੀ ਉਹਨੂੰ ਕਹਿੰਦੇ ਇੱਧਰ ਕਾ ਚੱਕਰ ਆ, ਆਪਾਂ ਚੀਜ਼ ਲੈਣੀ ਆ, ਠੀਕ ਆ, ਅਸੀਂ ਤੇ ਇਹ ਪ੍ਰੋਬਲਮ ਹੈਗੀ ਆ। ਉਹ ਕਹਿੰਦੇ ਤੁਹਾਡੇ ਕੋਈ ਗੱਲ ਨਹੀਂ, ਆਪਾਂ ਚੁਕਾ ਦਿੰਦੇ ਸਾਨੂੰ।
ਇਸ ਗੱਲ ਨੂੰ ਕੰਟੀਨਿਊ ਕਰਨਾ,
ਨਾ ਨਾ
ਸਹੀ ਆ
ਛੱਡਣਾ ਨਹੀਂ ਆ,
ਨਾ ਨਾ, ਏਦਾਂ ਹੀ
ਜੀ ਇਹ ਗੱਲ।
ਕਿਉਂਕਿ ਸਾਡੇ ਇਹੋ ਜਿਹੇ ਸੱਚੇ
ਰਹੂਗੀ।
ਹੂੰ।
ਸੁੱਚੇ ਭਰਾਵਾਂ 'ਚ ਰੱਬ ਵੱਸਦਾ।
ਰੱਬ ਬਸ
ਜੇ ਖੁਸ਼ ਹੋ ਕੇ ਜਾਣਗੇ ਨਾ, ਦੁਆ ਵੀ ਦੇ ਕੇ ਜਾਣਗੇ,
ਹਾਂਜੀ ਹਾਂਜੀ, ਬਿਲਕੁਲ।
ਦੁਬਾਰਾ ਸਹੀ ਹੈ।
ਠੀਕ ਹੈ ਨਾ? ਪੈਸਿਆਂ ਨਾਲੋਂ ਜ਼ਿਆਦਾ ਉਹ ਚੱਲਦੀ ਹੈ।
ਨਹੀਂ, ਆਪਾਂ ਹਰ ਇੱਕ ਦੇ ਨਾਲ ਜਿਸ ਢੰਗ ਨਾਲ ਕਹਿੰਦੇ ਉਸ ਢੰਗ ਨਾਲ ਐਡਜਸਟਮੈਂਟ ਕਰ ਲਈਦੀ, ਹਰ
Very good.
ਬਿਲਕੁਲ, ਚਾਹੀਦਾ ਵੀ ਇੱਦਾਂ ਹੀ ਆ ਜੀ।
ਵੇਲੇ ਕਰੀਦੀ ਜਾਂ ਨਹੀਂ ਕਰੀ, ਜਿਸ ਢੰਗ ਨਾਲ ਕਹਿੰਦੇ ਉਸ ਢੰਗ ਨਾਲ ਹੀ ਐਡਜਸਟਮੈਂਟ ਕਰ ਲਈਦੀ। ਕਿਸੇ ਨੂੰ ਆਪਣੇ ਵੱਲੋਂ ਨਿਰਾਸ਼ ਨਹੀਂ ਹੋਣ ਦੇਈਦਾ ਤੇ ਆਪਣੇ ਵੱਲੋਂ ਵਧੀਆ ਹੀ ਸਰਵਿਸ ਦੇਣ ਦੀ ਕੋਸ਼ਿਸ਼ ਕਰੀਦੀ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ। ਹਾਂ।
ਐਦਾਂ ਹੀ ਆਪਾਂ ਹੋਰ ਬੈਟਰ ਦਿਨ ਤੋਂ ਦਿਨ ਕਰਦੇ ਰਹਾਂਗੇ।
ਹਾਂਜੀ ਹਾਂਜੀ।
ਮੰਗੇ ਭਾਜੀ ਵਰਗੇ ਹੋਰ ਸਾਡੇ ਭਰਾ ਤਾਂ ਖੁਸ਼ ਹੋ ਕੇ ਜਾਣੇ ਚਾਹੀਦੇ ਆ, ਸੀਐਮ
ਖੁਸ਼ ਹੋ ਕੇ ਜਾਣਾ
ਸਹੀ ਹੈ ਜੀ, ਹਾਂਜੀ ਹਾਂਜੀ।
ਸਾਹਿਬ ਵੀ ਖੁਸ਼ ਹੋਣੇ ਚਾਹੀਦੇ ਆ।
ਬਿਲਕੁਲ ਜੀ, ਬਿਲਕੁਲ।
ਸੀ ਐਮ ਸਾਹਿਬ ਦੀ
ਭਾਜੀ ਨੇ ਆਪਣੇ ਫੋਨ ਤੇ ਮਿਸਿਸ ਦਾ ਨਾਮ ਸੀਐਮ ਸਾਹਿਬ ਰੱਖਿਆ, ਉਹ ਖੁਸ਼ ਹੋਣਗੇ ਤਾਂ ਇਹ ਖੁਸ਼ ਹੋਣਗੇ।
ਸੀ ਐਮ ਸਾਹਿਬ ਇਹ ਕੁਛ
ਹਾਂਜੀ ਹਾਂਜੀ,
ਚਲੋ, ਬਹੁਤ ਸ਼ੁਕਰੀਆ।
ਠੀਕ ਹੈ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਆਪਣਾ?
ਮੇਰਾ ਨਾਂ ਭਾਅ ਜੀ ਹੈਗਾ ਦੀਪ।
ਦੀਪ ਜੀ, ਸੌਰਵ ਜੀ ਦਾ ਤਜਰਬਾ ਕਿਹੋ ਜਿਹਾ ਰਿਹਾ ਤੁਹਾਡਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਇੱਕ ਨੰਬਰ ਹੈ ਜੀ ਪੂਰਾ। ਬਹੁਤ ਵਧੀਆ ਸਮਾਨ ਹੈ ਇਹਨਾਂ ਦਾ ਜੀ, ਕਈ ਵਾਰ ਲੈ ਗਏ ਆ, ਰੇਟ ਵੀ ਇਹਨਾਂ ਦਾ ਲੈ ਬਹੁਤ ਵਧੀਆ ਆ।
ਜੈਨੂਅਨ ਆ?
ਹਾਂਜੀ।
ਆਫਰਾਂ ਕਿੱਦਾਂ ਲੱਗਦੀਆਂ?
ਔਫਰਾਂ ਬਹੁਤ ਵਧੀਆ ਜੀ।
exchange offer ਕਿੱਦਾਂ ਲੱਗਦੀ ਆ?
ਉਹ ਵੀ ਸਹੀ ਹੈ ਜੀ।
ਸਭ ਨਾਲੋਂ ਮਤਲਬ ਵਧੀਆ exchange offer ਇਹ ਦਿੰਦੇ ਆ ਨਾ?
ਹਾਂਜੀ, ਬਹੁਤ ਵਧੀਆ ਜੀ।
ਤੇ ਬਾਜ਼ਾਰ ਨਾਲੋਂ ਮਹਿੰਗੇ ਕਿ ਸਸਤੇ ਆ ਇਹ?
ਇਹ ਸਸਤੇ ਆ ਜੀ, ਬਹੁਤ ਸਸਤੇ ਆ।
ਘੁੰਮ ਫਿਰ ਕੇ ਦੇਖ ਲਿਆ?
ਹਾਂਜੀ, ਘੁੰਮ ਫਿਰ ਕੇ ਦੇਖ ਲਿਆ, ਇੱਥੇ ਆਈਦਾ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ balachaur ਹੀ ਹੈ ਜੀ।
balachour ਤੋਂ। ਅੱਛਾ, ਫਿਰ ਤਾਂ ਤੁਸੀਂ ਸਾਰਾ ਘੁੰਮ ਲੈਣਾ ਲੋਕਲ।
ਹਾਂਜੀ ਹਾਂਜੀ, ਸਾਰੇ ਘੁੰਮੇ ਜੀ।
ਮਤਲਬ ਆਪਾਂ ਜਿਹੜੇ ਭੈਣ ਭਰਾ ਦੇਖ ਰਹੇ ਆ, ਜੇ ਉਹਨੂੰ ਸਲਾਹ ਦੇਣੀ ਹੋਵੇ ਤਾਂ ਇੱਥੇ ਆ ਸਕਦੇ ਆ, ਭਰੋਸਾ ਕਰ ਸਕਦੇ ਆ?
ਹਾਂਜੀ। ਜ਼ਰੂਰ ਜ਼ਰੂਰ ਜੀ।
ਤੁਹਾਡਾ ਤਜਰਬਾ ਸਹੀ ਰਿਹਾ?
ਬਿਲਕੁਲ ਜੀ।
ਕੀ ਕਹੋਗੇ ਦੀਪ ਜੀ ਬਾਰੇ?
ਵੀਰ ਜੀ ਹੁਣ ਹਰੇ ਧੰਨਵਾਦ, ਵੀਰ ਜੀ ਉਹਨਾਂ ਨੇ ਸਾਡੇ ਲਈ ਬਹੁਤ ਵਧੀਆ ਕਿਹਾ ਵਾ ਤੇ ਸਰਵਿਸ ਵਗੈਰਾ ਵਧੀਆ ਲੱਗਦੀ ਆ।
ਹੂੰ ਹੂੰ
ਹਾਂਜੀ ਹਾਂਜੀ।
ਵੀਰ ਦਾ ਦਿਲੋਂ ਧੰਨਵਾਦ।
ਪਹਿਲਾ ਸਮਾਨ ਲਿਆ?
ਹਾਂਜੀ, ਗੱਲ ਕਈ ਵਾਰ ਲੈ ਗਏ ਜੀ।
ਅੱਛਾ, ਮਤਲਬ ਜਦੋਂ ਸਮਾਨ ਵੇਚਣ ਤੋਂ ਪਹਿਲਾਂ ਕਈ ਵਾਰ ਨਾ ਦੁਕਾਨਦਾਰ ਬਹੁਤ ਮਿੱਠਾ ਪਿਆਰਾ ਹੁੰਦਾ, ਜੂਸ ਵੀ ਮੰਗਾਉਂਦਾ, ਠੰਡਾ ਵੀ ਮੰਗਾਉਂਦਾ, ਬਾਅਦ 'ਚ ਤੇਵਰ ਬਦਲ ਜਾਂਦੇ, ਇਹ ਇੱਦਾਂ ਤਾਂ ਨਹੀਂ ਕਰਦੇ?
ਨਹੀਂ ਨਹੀਂ, ਇੱਦਾਂ ਦਾ ਨਹੀਂ ਕਦੇ ਹੋਇਆ ਜੀ।
ਭਰਾਵਾਂ ਵਾਂਗੂ ਰਹਿੰਦੇ ਆ?
ਹਾਂਜੀ, ਬਹੁਤ ਵਧੀਆ ਜੀ।
ਕੋਈ ਕੰਪਲੇਂਟ ਹੁੰਦੀ ਆ ਤਾਂ ਉਸ ਵੇਲੇ ਨਿਪਟਾਰਾ ਕਰਦੇ ਆ?
ਹਾਂਜੀ ਹਾਂਜੀ, ਬਿਲਕੁਲ।
ਇੱਦਾਂ ਤਾਂ ਨਹੀਂ ਫੋਨ ਚੱਕਣਾ ਬੰਦ ਕਰ ਦਿੰਦੇ ਆ?
ਨਹੀਂ ਨਹੀਂ ਜੀ।
ਜਦੋਂ ਗਾਹਕ ਆਉਂਦਾ, ਇਹ ਮੁਰਗੀ ਵੱਢਣ ਵਾਲੀ ਗੱਲ ਕਰਦੇ ਕਿ ਭਰਾਵਾਂ ਵਾਲੀ ਗੱਲ ਕਰਦੇ ਆ?
ਇਹ ਭਰਾਵਾਂ ਵਾਲੀ ਗੱਲ ਕਰਦੇ ਜੀ, ਮੁਰਗੀ ਕੱਢਣ ਵਾਲੀ ਗੱਲ।
ਭਰਾਵਾਂ ਵਾਲੀ। ਚਲੋ, ਬਹੁਤ ਸ਼ੁਕਰੀਆ ਭਾਜੀ, ਬਹੁਤ ਬਹੁਤ ਮਿਹਰਬਾਨੀ ਦੀਪ ਜੀ।
Okay, thank you.
Thank thank you.
ਜੀ ਸੌਰਵ ਜੀ, ਤੁਹਾਡੇ ਵੱਖੋ ਵੱਖ ਕਲਾਇੰਟਸ ਨਾਲ ਮਿਲੇ ਆ, ਕਸਟਮਰਸ ਨਾਲ ਮਿਲੇ ਆ, ਬਹੁਤ ਅੱਛਾ ਰਿਵਿਊ ਆਇਆ, ਮਨ ਖੁਸ਼ ਹੋ ਗਿਆ। ਔਰ ਮੈਂ ਬੇਨਤੀ ਇਹੀ ਕਰੂੰਗਾ, ਜਿਹੜਾ ਭਰੋਸਾ ਬਣਿਆ ਇਹਨੂੰ ਬਰਕਰਾਰ ਰੱਖਿਓ। ਇਹ ਇੱਕ ਤਰ੍ਹਾਂ ਦੀ ਸੇਵਾ ਹੀ ਆ, ਕਿਉਂਕਿ ਜੇ ਮਾਰਜਨ ਘੱਟ ਰੱਖਦੇ ਆ, ਕਿਉਂਕਿ ਜੇ ਕੋਈ ਤੁਹਾਡਾ ਕਸਟਮਰ ਇੱਥੋਂ ਖੁਸ਼ ਹੋ ਕੇ ਜਾਂਦਾ, ਇਹ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਦੁਕਾਨਦਾਰ ਲਈ।
ਸੇਵਾ ਹੀ ਪ੍ਰਾਪਤੀ ਨਹੀਂ, ਆਪਣੇ ਵੱਲੋਂ ਤਾਂ ਅਸੀਂ ਹੋਰ ਬੈਟਰ ਤੋਂ ਬੈਟਰ ਕਰਾਂਗੇ ਦਿਨ ਤੋਂ ਦਿਨ, ਤੇ ਜਿੰਨੀਆਂ ਦੀ ਸਰਵਿਸ ਦੇ ਰਹੇ ਆ ਉਸ ਤੇ ਦੀ ਵਧੀਆ ਤੋਂ ਵਧੀਆ ਦੇਵਾਂਗੇ।
ਜੀ ਹੂੰ
ਜਿੰਨੇ ਦੀ ਮੇਰੇ ਭਰਾ ਜੁੜ ਰਹੇ ਆ ਤੇ ਜਿਨ੍ਹਾਂ ਨੂੰ ਡਿਸਕਾਊਂਟ ਦੇ ਰਹੇ ਆ, ਹੋਰ ਦਿਨ ਤੋਂ ਦਿਨ ਇਹੀ ਉਮੀਦ ਹੁੰਦੀ ਅਸੀਂ ਵਧੀਆ ਤੋਂ ਵਧੀਆ ਕਰੀਏ, ਵੱਧ ਤੋਂ ਵੱਧ ਕਰੀਏ।
ਵੱਧ ਤੋਂ ਵੱਧ ਕਰੀਏ। ਜੀ ਜੀ ਕੇਸ਼ਵ ਜੀ, ਤੁਹਾਡਾ ਮਨ ਸੰਤੁਸ਼ਟ ਹੈ ਹੁਣ?
ਹਾਂਜੀ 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 ਬਿਲਕੁਲ, ਹਾਂਜੀ ਬਿਲਕੁਲ ਜੀ।
ਕਰਨੀ ਪਰਚੇਜ਼ਿੰਗ? ਲੌਕ ਕਰ ਲਓ ਤੁਸੀਂ ਜਿਹੜੀ ਪਰਚੇਜ਼ਿੰਗ ਕਰਨੀ, ਤੁਸੀਂ ਫ੍ਰੀ ਆ, ਤੁਸੀਂ ਪਰਚੇਜ਼ਿੰਗ ਕਰ ਸਕਦੇ ਹੋ।
ਹਾਂਜੀ ਭਾਈ, ਠੀਕ ਹੈ ਭਾਈ।
ਜੀ ਮੈਂ ਅਖੀਰ 'ਚ ਭੈਣਾਂ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਗਰਮੀ ਤਾਂ ਹਰ ਸਾਲ ਆਉਣੀ ਆ, ਕਹਿੰਦੇ ਇਸ ਵਾਰ ਪਚਵੰਜਾ ਡਿਗਰੀ ਤੱਕ ਟੈਂਪਰੇਚਰ ਹੋ ਜਾਣਾ, ਪਰ ਜੇ ਤੁਸੀਂ ਇਸ ਗਰਮੀ ਠੰਡਕ ਚਾਹੁੰਦੇ ਹੋ, ਚਾਹੁੰਦੇ ਹੋ ਕਿ ਕੰਮ ਦੇ ਸਟ੍ਰੈਸ ਤੋਂ ਬਾਅਦ ਜਦੋਂ ਘਰ ਜਾਂਦੇ ਆ cooler ਲਾਈਏ, ਏਸੀ ਲਾਈਏ, ਠੰਡਕ ਮਿਲੇ, ਤਾਂ ਤੁਸੀਂ ਟਰਸਟੇਬਲ ਸ਼ਾਪ ਤੇ ਆ ਸਕਦੇ ਹੋ। ਇਹਨਾਂ ਦਾ ਅਨਬੀਟੇਬਲ ਪ੍ਰਾਈਸ ਹੈ ਔਰ ਇਹੋ ਜਿਹਾ ਪ੍ਰਾਈਸ ਕਿਤੇ ਹੋਰੋਂ ਨਹੀਂ ਮਿਲਣਾ। ਇਹ ਮੈਂ ਇਕੱਲਾ ਨਹੀਂ ਕਹਿ ਰਿਹਾ, ਜਿੰਨੇ ਕਸਟਮਰ ਇੱਥੋਂ ਸਮਾਨ ਪਰਚੇਜ਼ ਕਰਦੇ ਆ, ਰੈਗੂਲਰ ਪਰਚੇਜ਼ ਕਰਦੇ ਆ, ਉਹਨਾਂ ਦਾ ਕਹਿਣਾ ਹੈ। ਸੌਰਵ ਜੀ, ਇੱਕ ਵਾਰ ਤੁਸੀਂ ਬੇਨਤੀ ਕਰ ਦਿਓ, ਵੀਡੀਓ ਰੈਪ ਅਪ ਕਰ ਦਿਓ।
ਸਾਰੇ ਜਣੇ ਆਓ, ਵਿਜ਼ਿਟ ਕਰੋ ਇੱਕ ਵਾਰੀ, ਤੁਹਾਨੂੰ ਸਾਰਿਆਂ ਨੂੰ ਆਪੇ ਪਤਾ ਲੱਗੂਗਾ ਵੀ ਕੀ ਰੇਟ ਆ ਤੇ ਕੀ ਬਾਹਰ ਰੇਟ ਚੱਲਦਾ।
ਹੂੰ
ਬਸ ਬੇਨਤੀ ਇਹ ਆ ਮੇਰੀ, ਕੰਪੇਅਰ ਕਰਕੇ ਜ਼ਰੂਰ ਆਇਓ, ਮਾਡਲ ਵਾਈਜ਼ ਕੰਪੇਅਰ ਕਰਿਓ, ਬਹੁਤਾ ਨਾ ਕਹਾਂ ਤਾਂ ਦੋ ਦੋ ਢਾਈ ਢਾਈ ਹਜ਼ਾਰ ਰੁਪਏ ਦਾ ਤੁਹਾਨੂੰ ਫਰਕ ਮਿਲੂਗਾ ਤੇ ਨਾਲ ਆਫਰ ਦੀ ਮਿਲੂਗੀ।
ਹੂੰ
ਆਣਾ ਕਿੱਥੇ ਤੁਸੀਂ? ਆਣਾ ਹੈਗਾ ਮਹਿੰਦੀਪੁਰ ਰੋਡ, balachaur, Saurabh electronics ਤੇ। ਸਾਰੇ ਜਣੇ ਪੁੱਜੋ, ਸਾਰਿਆਂ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ, ਰਾਮ ਰਾਮ।
ਹੂੰ ਪਰ ਮੈਂ ਇੱਕ ਗੱਲ ਕਹੂੰਗਾ, ਸਾਨੂੰ ਕੰਪੇਅਰ ਨਾ ਕਰੀ, ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨਹੀਂ ਹਾਣਗੇ।
ਲੈਵਲ ਦੇ ਨਹੀਂ ਆਣ ਦੀ।
ਚਲੋ ਠੀਕ ਹੈ। ਵੈਸੇ ਜਿਹੜਾ ਟ੍ਰੈਂਡ ਸੈਟਿੰਗ ਦੀ ਮੈਂ ਗੱਲ ਕਹੀ ਸੀ, ਉਹ ਬਿਲਕੁਲ ਸਹੀ ਹੈ ਕਿ ਨਹੀਂ? ਟ੍ਰੈਂਡ ਸੈੱਟ ਕਰਤਾ ਕਿ ਨਹੀਂ?
ਬਿਲਕੁਲ ਟ੍ਰੈਂਡ ਸੈੱਟ ਕਰਤਾ, ਤੇ ਕਈ ਬੰਦੇ ਕਾਪੀ ਦੀ ਕਰਦੇ ਆ, ਪਲੱਸ ਕਾਪੀ ਦਾ ਕਰਦੇ ਕਰਦੇ ਆ ਤੇ ਨਿੰਦਦੇ ਦੀ ਆ ਨਾਲ। ਕਾਪੀ ਕਰਨੀ ਫਿਰ ਨਿੰਦੀ ਦੀ ਜਾਂਦੇ ਆ। ਜ਼ਿਆਦਾ ਕਾਪੀ ਕਰੋ, ਉਸਤਾਦ ਮੰਨੋ ਤੇ ਨਿੰਦਣਾ
ਇੱਕ ਇੱਕ ਗੱਲ ਮੈਨੂੰ ਵੀ ਔੜ ਗਈ, ਕਹਿੰਦੇ ਨਾਲੇ ਨਿੰਦਦੇ ਨਾਲੇ ਕਰਦੇ ਕਾਪੀ, ਬਚ ਕੇ ਰਹੋ ਕਿਤੇ ਤੁਹਾਡੇ ਪੈ ਨਾ ਜਾਏ ਟੋਪੀ।
ਕਾਪੀ
ਟੋਪੀ ਤੋਂ ਬਚਣਾ ਤਾਂ ਸੌਰਵ ਕੋ ਆਉਣਾ ਪੈਣਾ।
ਟੋਪੀ ਤੋਂ ਆਣਾ ਪੈਣਾ।
ਚਲੋ ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ। ਮਹਿੰਦੀਪੁਰ ਰੋਡ balachaur ਤੁਸੀਂ ਪਹੁੰਚ ਕੇ ਆਪਣੇ ਸੁਪਨਿਆਂ ਨੂੰ, ਠੰਡੇ ਠੰਡੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ।
ਚੋਰ ਸੌ
ਔਰ ਮੈਨੂੰ ਉਮੀਦ ਹੈ ਕਿ ਸੌਰਵ ਸਾਡਾ ਤੁਹਾਡਾ ਭਰੋਸਾ ਨਹੀਂ ਤੋੜਨਗੇ ਔਰ ਇਸੇ ਤਰੀਕੇ ਪਿਆਰ ਵਧਦਾ ਰਹੇਗਾ। ਸੌਰਵ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
Thank you.
ਠੀਕ ਹੈ ਜੀ, ਬੜੇ ਰਹਿਣਾ ਵੀ ਤੈਨੂੰ ਸ਼ਹਿਰ ਛੋਟੀ ਦਿਨ ਸੁਰੀ ਕਹਿਣਾ ਪਸੰਦ ਨਹੀਂ ਜਾਂਦਾ ਬੋਲੇ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖਾ।